ਜਿਹੜੀ D I G Bhullar ਦੀ ਗ੍ਰਿਫਤਾਰੀ ਹੋਈ ਆ, ਇਹਦੇ ਨਾਲ ਉੱਪਰ ਤੱਕ ਸਿਸਟਮ ਜੁੜਿਆ ਹੋਇਆ ਹੈਗਾ।
ਕਿ D I G ਅਧਿਕਾਰੀ ਦੇ ਘਰੇ ਸਾਢੇ ਸੱਤ ਕਰੋੜ ਫੜਿਆ ਜਾਣਾ, ਤੇ ਇਹ ਤਾਂ ਬੜਾ ਸਿੰਪਲ ਹੈ ਕਿ ਜਿਹੜੀ ਆ ਮਾਈਨਿੰਗ ਚੱਲਦੀ ਹੈ, ਹੋਰ ਚੱਲਦੀ ਹੈ, ਸਾਰਾ ਪੈਸਾ ਇਕੱਠਾ ਕਰਕੇ ਉੱਪਰ ਤੱਕ ਜਾ ਰਿਹਾ।
ਹੂੰ
ਇਹ ਦਿੱਲੀ ਤੱਕ ਜਾਣਾ ਸੀ ਪੈਸਾ। ਕਿ ਜਿਹੜਾ ਐਕਸਾਈਜ਼ ਘੁਟਾਲਾ ਦਿੱਲੀ 'ਚ ਹੋਇਆ ਜਿਹ 'ਚ ਕੇਜਰੀਵਾਲ ਅੰਦਰ ਦਿੱਤਾ, ਉਹੀ ਸੇਮ ਪਾਲਿਸੀ ਪੰਜਾਬ 'ਚ, ਉਹੀ ਲੋਕਾਂ ਕੋਲੇ ਪੰਜਾਬ ਦੇ ਠੇਕੇ ਨੇ।
ਹੂੰ ਹੂੰ
ਇਹ ਸਾਰੇ ਕਾਸੇ ਦੀ ਇੰਡੀਪੈਂਡੈਂਟ ਜਾਂਚ ਹੋਵੇ, ਦੇਸ਼ ਦੀਆਂ ਏਜੰਸੀਆਂ ਜਾਂਚ ਕਰਨ, ਉਦੋਂ ਤੱਕ ਕਈ ਹਜ਼ਾਰ ਕਰੋੜ ਦਾ ਘਪਲਾ ਨਿਕਲਣਾ ਪੰਜਾਬ 'ਚ, ਇਹ ਤੁਹਾਡੇ ਸਾਹਮਣੇ ਆ ਜਾਊਗਾ।
ਹੂੰ
ਨਹੀਂ ਫਿਰ ਅਸੀਂ ਆ ਕੇ ਦੋ ਹਜ਼ਾਰ ਸਤਾਈ 'ਚ ਦੱਸਾਂਗੇ ਵੀ ਕਿਹਨੇ ਕਿੰਨਾ ਬਣਾਇਆ। ਕੋਈ ਕਹਿੰਦਾ ਸੀ ਜੀ ਮੇਰੀ ਮੋਬਾਈਲ ਰਿਪੇਅਰ ਦਾ ਕੰਮ ਹੈ, ਅੱਜ ਕਿਵੇਂ ਪੈ ਗਈਆਂ ਤਿੰਨ ਤਿੰਨ ਕਿੱਲਿਆਂ 'ਚ ਕੋਠੀਆਂ।
ਹੂੰ
ਇਹ ਤਾਂ ਕਹਿੰਦੇ ਸੀ ਅਸੀਂ ਤਾਂ ਆਮ ਘਰਾਂ ਦੇ, ਅਸੀਂ ਤਾਂ ਬੜੇ ਗਰੀਬ ਹਾਂ। ਪੰਜਾਬ 'ਚ ਤਾਂ ਬਾਦਲ ਸਾਹਿਬ ਨੇ ਪੀਜੀਆਈ, ਏਮਜ਼, ਫੋਰਟਿਸ, ਮੈਕਸ ਵਰਗੇ ਹਸਪਤਾਲ ਬਣਾਤੇ। ਇਹ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ ਨੂੰ ਪ੍ਰਾਪਤੀ ਦੱਸਦੇ ਨੇ। ਹੁਣ ਤਾਂ ਰੰਗ ਕਰਕੇ ਚਾਰ ਕਰੋੜ ਖਰਚ ਕੇ ਕੇਜਰੀਵਾਲ ਨੂੰ ਬੁਲਾ ਲਿਆ। ਐਂ ਚਾਹੇ ਤੀਰਥ ਯਾਤਰਾ ਸਕੀਮ ਹੈ, ਉਹ ਬਾਦਲ ਸਾਹਿਬ ਦੀ ਚੱਲਦੀ, ਉਹਦੇ ਤੇ ਕੇਜਰੀਵਾਲ ਦੀਆਂ ਫੋਟੋਆਂ। ਐਲਾਨਵੰਤ ਸਿੰਘ ਨੇ, ਇਹ ਭਗਵੰਤ ਮਾਨ ਥੋੜਾ ਨੇ, ਇਹ ਤਾਂ ਐਲਾਨਵੰਤ ਮਾਨ ਨੇ।
ਵਿਰੋਧੀਆਂ ਨੂੰ ਤਾਂ ਸਿਰਫ ਇਹ ਚੁੱਭਦਾ ਗਾ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਵੇਂ ਬਣ ਗਿਆ।
ਕੀ ਕਿਹਾ ਸੀ ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ? ਅਕੇ ਜੀ ਪੰਜਾਬ ਦੇ ਅੰਦਰ ਨਸ਼ਾ ਬਣਦਾ, ਜਿਹੜੀਆਂ ਫੈਕਟਰੀਆਂ 'ਚ ਬਣਦਾ ਮੈਨੂੰ ਪਤਾ ਹੈ।
ਹੂੰ
ਹੁਣ ਚਾਰ ਸਾਲ 'ਚੋਂ ਬੰਦ ਕਿਉਂ ਨਹੀਂ ਹੋਈਆਂ? ਹਾਈ ਕੋਰਟ ਨੂੰ ਤਾਂ ਕਹਿਣਾ ਪੈ ਗਿਆ ਵੀ ਭਾਈ ਇਸ ਤਰ੍ਹਾਂ ਲੱਗ ਰਿਹਾ ਕਿ ਸਰਕਾਰੀ ਨਸ਼ਾ ਵਿਕਾ ਰਹੀ ਹੈ, ਡੀਜੀਪੀ ਤੋਂ ਮਾਫੀ ਮੰਗਾਈ। ਅਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਇਸੇ ਮੁੱਖ ਮੰਤਰੀ ਨੇ ਕਿਹਾ ਸੀ।
ਹੂੰ ਹੂੰ
ਹਾਈ ਕੋਰਟ ਨੇ ਜਦੋਂ ਆਪਦੀ ਐਸਆਈਟੀ ਬਣਾਈ, ਉਹ ਤਾਂ ਕਹਿੰਦੇ ਕਿ ਜੀ ਹੋਈ ਉਹ ਪੰਜਾਬ 'ਚ ਆ, ਸੀਆਈਏ ਸਟਾਫ 'ਚ ਹੋਈ ਹੈ, ਮੁੱਖ ਮੰਤਰੀ ਦੀ ਨੱਕ ਨੀਚੇ ਜਿਹੜਾ ਥਾਣਾ।
ਹੂੰ ਹੂੰ
ਇਹਨਾਂ ਨੇ ਦੋ ਗੱਲਾਂ ਪ੍ਰਚਾਰੀਆਂ।
ਹੂੰ
ਇਹ ਕਹਿੰਦੇ ਜੀ ਕਿ ਅਸੀਂ ਕਰਪਸ਼ਨ ਫ੍ਰੀ ਗਵਰਨਮੈਂਟ ਦੇਵਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ।
ਹੂੰ
ਦੋਨੋਂ ਚੀਜ਼ਾਂ ਹੀ ਨਹੀਂ ਹੋਈਆਂ, ਫੇਲ ਹੋ ਗਏ।
ਤਰਨਤਾਰਨ ਦੇ ਅੰਦਰ ਰਾਜਾ ਵੜਿੰਗ ਜਾਂਦੇ ਆ, ਉਹ ਉਹ ਬਿਆਨ ਦਿੰਦੇ ਆ, ਉਹ ਕਹਿੰਦੇ ਵੀ ਤੁਸੀਂ ਦੇਖ ਲਓ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ ਚਾਹੀਦਾ ਗਾ।
ਮੈਂ ਰਾਜਾ ਵੜਿੰਗ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਮੁੱਦਿਆਂ ਦੀ ਗੱਲ ਉਹ ਤਾਂ ਕਰਦੇ ਨਹੀਂ ਰਾਜਾ ਵੜਿੰਗ, ਸਰਕਾਰ ਦੇ ਵਿਰੁੱਧ ਤਾਂ ਬੋਲ ਨਹੀਂ ਸਕਦੇ ਰਾਜਾ ਵੜਿੰਗ। ਕਾਂਗਰਸ ਦੇ ਉੱਥੇ ਜਿਹੜਾ ਕੈਂਡੀਡੇਟ ਖੜਾ ਕੀਤਾ ਉਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਰਾਜਾ ਵੜਿੰਗ ਤੇ।
ਹੂੰ
ਮਤਲਬ ਇਲੈਕਸ਼ਨ ਲੜਨੀ ਹੈ ਮਰਦਾਂ ਵਾਂਗੂ ਲੜ ਲਓ, ਕੋਈ ਧੀਆਂ ਭੈਣਾਂ ਤੇ ਵੀ ਪਰਚੇ ਦਿੰਦਾ।
ਜਿਹੜੇ ਬੀਬੀ ਸੁਖਵਿੰਦਰ ਕੌਰ ਆ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੇ ਜਿਹੜੇ ਜਵਾਈ ਨੇ ਅੰਮ੍ਰਿਤਪਾਲ ਬਾਠ, ਉਹ ਗੈਂਗਸਟਰ ਆ, ਉਹ ਬਾਹਰ ਬੈਠ ਕੇ ਧਮਕਾ ਰਹੇ ਆ, ਲੋਕਾਂ ਨੂੰ ਫੋਨ ਕਰ ਰਹੇ ਆ।
ਚੜ੍ਹਤ ਹੁਣ ਜਰੀ ਨਹੀਂ ਜਾ ਰਹੀ, ਹੁਣ ਬੇਬੁਨਿਆਦ ਇਲਜ਼ਾਮ ਲੱਗ ਰਹੇ।
ਵਾਰਸ ਪੰਜਾਬ ਦੇ ਵੱਲੋਂ ਜਿਹੜਾ ਮਨਦੀਪ ਸਿੰਘ ਨੂੰ ਉਮੀਦਵਾਰ ਲਾਉਂਦਾ ਹੈਗਾ, ਉਹ ਕਹਿੰਦੇ ਇਹ ਪੰਥ ਦਾ ਸਾਂਝਾ ਉਮੀਦਵਾਰ ਆ। ਕਿ ਅਕਾਲੀ ਦਲ 'ਚ ਤਿਆਗ ਦੀ ਭਾਵਨਾ ਨਹੀਂ ਹੈ? ਇੱਕ ਸੀਟ ਛੱਡ ਦਿੰਦੇ ਫਿਰ ਕੀ ਹੋ ਜਾਂਦਾ?
ਅਕਾਲ ਤਖਤ ਸਾਹਿਬ ਦਾ ਉਸ ਵੇਲੇ ਦਾ ਹੁਕਮਨਾਮਾ ਕੀ ਸੀ ਕਿ ਭਾਈ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਆਪਣੇ ਚੁੱਲ੍ਹੇ ਸਮੇਟ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ, ਉਹ ਹੁੰਦੀ ਹੈ ਪ੍ਰਮਾਣਤਾ।
ਬਾਗੀ ਧੜਾ ਹੈਗਾ ਪੁਨਰ ਸੁਰਜੀਤ ਅਕਾਲੀ ਦਲ ਆ, ਉਹ ਕਹਿੰਦੇ ਇਹ ਅਸਲੀ ਅਕਾਲੀ ਦਲ ਹੈ, ਪੰਜ ਮੈਂਬਰੀ ਕਮੇਟੀ ਦੇ ਅਗਵਾਈ 'ਚ ਚੋਣ ਹੋਈ ਆ, ਇਹ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਆ, ਤੁਸੀਂ ਤਾਂ ਭਗੌੜੇ ਹੋ।
ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ ਕਦੋਂ ਸੀ, ਕਦੋਂ ਬਣੀ ਪੰਜ ਮੈਂਬਰੀ ਕਮੇਟੀ?
ਪਹਿਲਾਂ ਸੱਤ ਸੀਗੇ।
ਸੱਤ ਤੋਂ ਪੰਜ ਕਿਹਨੇ ਬਣਾਏ ਜੀ? ਅਕਾਲ ਤਖਤ ਸਾਹਿਬ ਦਾ ਕੋਈ ਆਦੇਸ਼ ਹੈ? ਜਥੇਦਾਰਾਂ ਤੋਂ ਉੱਪਰ ਤਾਂ ਕੋਈ ਪਦਵੀ ਨਹੀਂ। ਉਹ ਜਥੇਦਾਰੀ ਤੋਂ ਛੱਡ ਕੇ ਇੱਕ ਧਿਰ ਦੇ ਜਾ ਕੇ ਪ੍ਰਧਾਨ ਬਣ ਗਏ, ਜਿਹਨੂੰ ਉਹ ਕਹਿੰਦੇ ਸੀ ਵੀ ਭਾਈ ਸਾਂਝਾ ਚੁੱਲ੍ਹੇ ਜਿਹੜੇ ਆਪਣੇ ਚੁੱਲ੍ਹੇ ਸਮੇਟੋ ਤੇ ਅਕਾਲੀ ਦਲ ਨੂੰ ਤਕੜਾ ਕਰੋ, ਉਹ ਆਪ ਹੀ ਵੱਖਰਾ ਚੁੱਲ੍ਹਾ ਲਾ ਕੇ ਬਹਿ ਗਏ।
ਅਕਾਲੀ ਦਲ ਤਾਂ ਸਿਰਫ ਪੰਥ ਦੇ ਢਿੱਡ 'ਚ ਛੁਰਾ ਮਾਰਨ ਜਾਂਦਾ ਹੈਗਾ। ਜਦੋਂ ਬੀਬੀ ਖਾਲੜਾ ਚੋਣ ਲੜਦੇ ਆ, ਉਦੋਂ ਅਕਾਲੀ ਦਲ ਬੀਬੀ ਜਗੀਰ ਕੌਰ ਨੂੰ ਲਿਆ ਕੇ ਬਰੋਬਰ ਖੜਾ ਕਰ ਦਿੰਦੇ ਆ। ਅੱਜ ਜੇ ਮਨਦੀਪ ਸਿੰਘ ਨੂੰ ਪੰਥ ਨੇ ਆਪਦਾ ਉਮੀਦਵਾਰ ਸਾਂਝਾ ਥਾਪਿਆ ਤਾਂ ਅੱਜ ਧਰਮੀ ਫੌਜੀ ਪਰਿਵਾਰ ਚੇਤੇ ਆ ਗਏ ਅਕਾਲੀ ਦਲ ਨੂੰ। ਕੀ ਤੁਹਾਨੂੰ ਲੱਗਦਾ ਕਿ ਇਸ ਪੇਸ਼ੀ ਤੇ ਅਦਾਲਤ ਰਾਹਤ ਦੇ ਸਕਦੀ ਹੈ, ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆ ਸਕਦੇ ਆ? ਬਿਕਰਮਜੀਤ ਸਿੰਘ ਮਜੀਠੀਆ ਬਹੁਤ ਜਲਦੀ ਰਿਹਾ ਹੋ ਸਕਦੇ ਆ। ਕੱਲ ਪੇਸ਼ੀ ਹੋਈ ਆ ਉਹਨਾਂ ਦੀ, ਗੱਲਬਾਤ ਕਰਾਂਗੇ ਉਹਨਾਂ ਦੇ ਵਕੀਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਰਹਿਣਗੇ। ਬਾਈ ਜੀ, ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਖਾਲਸਾ ਵਾਹਿ ਫਤਿਹ ਜੀ।
ਠੀਕ ਠਾਕ ਹੋ ਕਲੇਰ ਸਾਹਿਬ?
ਬਹੁਤ ਵਧੀਆ ਭੁੱਲਰ ਸਾਹਿਬ।
ਪਹਿਲਾ ਸਵਾਲ ਇਹੀ ਕਿ ਅਜਿਹਾ ਕਿਹੜਾ ਡਰ ਪੈ ਗਿਆ ਕਲੇਰ ਸਾਹਿਬ ਦੇ ਤਰਨ ਤਾਰਨ ਜਾਣ ਤੋਂ ਕਿ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਖਿਲਾਫ ਸ਼ਿਕਾਇਤ ਦੇਣੀ ਪੈ ਗਈ?
ਦੇਖੋ ਭੁੱਲਰ ਸਾਹਿਬ, ਇੱਕ ਗੱਲ ਬੜੀ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੁਝਾਰੂਆਂ ਦੀ ਕੌਮ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਧੱਕੇ ਦੇ ਖਿਲਾਫ, ਜ਼ੁਲਮ ਦੇ ਖਿਲਾਫ ਡਟ ਕੇ ਖੜ੍ਹਿਆ ਤੇ ਉਹੀ ਲੀਹਾਂ ਤੇ ਚੱਲਦੇ ਹੋਏ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜੋ ਸਰਕਾਰ ਵੱਲੋਂ ਖੇਡ ਖੇਡਿਆ ਜਾ ਰਿਹਾ, ਦੇਖੋ ਚਾਰ ਸਾਲ ਦੀ ਨਲਾਇਕੀ ਨੂੰ ਹੁਣ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਨਾਲ ਅਗਰ ਸਰਕਾਰ ਸੋਚੇ ਵੀ ਅਸੀਂ ਲਕੋ ਲਾਂਗੇ, ਉਹ ਨਹੀਂ ਫਿਰ ਹੋਣ ਦੇਣਾ, ਅਸੀਂ ਤਾਂ ਸਾਹਮਣੇ ਕੱਢ ਕੇ ਰੱਖਣਾ।
ਹੂੰ ਹੂੰ
ਮੈਂ ਤੇਰਾਂ ਅਕਤੂਬਰ ਨੂੰ ਇਲੈਕਸ਼ਨ ਕਮਿਸ਼ਨ ਜਿਹੜੇ ਚੀਫ ਇਲੈਕਟੋਰਲ punjab ਹੈ ਸਿਬਨ ਸੀ ਸਾਹਿਬ, ਮੈਂ ਉਹਨਾਂ ਨੂੰ ਮਿਲ ਕੇ ਇੱਕ ਸ਼ਿਕਾਇਤ ਦਿੱਤੀ ਸੀ ਕਿ ਭਾਈ ਜਿਹੜੇ ਉੱਥੇ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਹਰਮੀਤ ਸੰਧੂ, ਇਹਨਾਂ ਦੇ ਦੋ ਨਾ ਬੜੇ ਚਹੇਤੇ ਅਫਸਰ ਨੇ।
ਹੂੰ ਹੂੰ
ਪਹਿਲਾਂ ਇਹ ਐਮਐਲਏ ਸੀ, ਉਦੋਂ ਇਹਨਾਂ ਨੇ ਦਸ ਪੰਦਰਾਂ ਸਾਲ ਐਸਐਚਓ ਲਾ ਕੇ ਰੱਖੇ ਨੇ, ਇੱਕ ਡੀਐਸਪੀ ਸੁਖਬੀਰ ਸਿੰਘ, ਇੱਕ ਡੀਐਸਪੀ ਜਗਜੀਤ ਸਿੰਘ।
ਹੂੰ
ਜਦੋਂ ਹੀ ਕੋਡ ਆਫ ਕੰਡਕਟ ਲੱਗਣਾ ਉਹ ਤੋਂ ਇੱਕ ਦਿਨ ਪਹਿਲਾਂ ਉਹ ਲਿਆ ਕੇ ਉੱਥੇ ਦੁਬਾਰਾ ਡੀਐਸਪੀ ਲਾ ਲਏ, ਜਦ ਕਿ ਐਮਸੀਸੀ ਦੀਆਂ ਗਾਈਡਲਾਈਨਸ ਕਹਿੰਦੀਆਂ ਨੇ ਕਿ ਜਿਹੜਾ ਬੰਦਾ ਤਿੰਨ ਸਾਲ ਇੱਕ ਜਗ੍ਹਾ ਤੇ ਪੋਸਟਿੰਗ ਰਹਿ ਗਈ, ਜੇ ਉੱਥੇ ਇਲੈਕਸ਼ਨ ਹੋ ਰਹੀ ਹੈ ਉੱਥੇ ਦੁਬਾਰਾ ਨਹੀਂ ਲੱਗ ਸਕਦਾ।
ਹੂੰ
ਮੈਂ ਕਿਹਾ ਸੀ ਵੀ ਸਿਬਨ ਸੀ ਸਾਹਿਬ, ਇਹਦਾ ਸਿੱਧਾ ਸੰਕੇਤ ਇਹੀ ਹੈ ਵੀ ਹੁਣ ਇਹਨਾਂ ਨੇ ਕਰਨਾ ਧੱਕਾ, ਜਦੋਂ ਬੰਦੇ ਹੀ ਘਰ ਦੇ ਲਾ ਲਏ, ਬੰਦੇ ਆਪਦੇ ਚਹੇਤੇ ਲਾ ਲਏ, ਆਪਦੇ ਉਹ ਅਫਸਰ ਲਾ ਲਏ ਜਿਨ੍ਹਾਂ ਨੂੰ ਦਸ ਦਸ ਸਾਲ ਐਸਐਚਓ ਲਾ ਕੇ ਰੱਖਿਆ, ਕਰਤਾ ਉਹੀ ਕੰਮ ਸ਼ੁਰੂ।
ਹੂੰ ਹੂੰ
ਹੁਣ ਤਰਨ ਤਾਰਨ ਦੇ ਵਿੱਚ ਕੀ ਹੈ ਕਿ ਤਰਨ ਤਾਰਨ ਚ ਅੱਜ ਦੀ ਤਰੀਕ ਜਿਹੜਾ ਕੋਈ ਨਵਾਂ ਪਰਚਾ ਰਜਿਸਟਰ ਹੋ ਰਿਹਾ ਉਹਦੇ ਚ ਕਾਲਮ ਨੂੰ ਖਾਲੀ ਛੱਡ ਲੈਂਦੇ ਨੇ, ਫਿਰ ਦੇਖਦੇ ਨੇ ਵੀ ਅਕਾਲੀ ਦਲ ਦਾ ਮੋਹਰਲੀ ਕਤਾਰ ਦਾ ਕਿਹੜਾ ਲੀਡਰ ਹੈ, ਕਿਹੜਾ ਜ਼ੋਰ ਲਾ ਰਿਹਾ, ਉਹਨੂੰ ਉਹਦੇ ਚ ਨਾਮਜ਼ਦ ਕਰ ਲਿਓ।
ਹੂੰ
ਇੱਕ ਤੁਸੀਂ ਸੁਣਿਆ ਹੋਣਾ ਪਹਿਲਾਂ ਸੱਤ ਇਕਵੰਜਾ ਹੁੰਦੀ ਸੀ, ਹੁਣ ਅੱਜ ਕੱਲ੍ਹ ਉਹ ਬੀਐਨਐਸ ਦੇ ਵਿੱਚ ਇੱਕ ਸੌ ਛੱਬੀ ਤੇ ਇੱਕ ਸੌ ਉਣਾਸੀ ਹੋ ਗਏ, ਉਹਦੇ ਨੋਟਿਸ ਕੱਢ ਦਿੰਦੇ ਨੇ।
ਹੂੰ ਹੂੰ
ਮਤਲਬ ਲਿਸਟਾਂ ਬਣਾ ਰਹੇ ਨੇ ਕਿਹੜੇ ਪਿੰਡ 'ਚ ਕਿਹੜਾ ਸਰਪੰਚ ਹੈ, ਕਿਹੜਾ ਮੋਤਬਰ ਹੈ, ਉਹਨਾਂ ਨੂੰ ਕਹਿਣਗੇ ਜੀ ਐਸਡੀਐਮ ਦੇ ਪੇਸ਼ ਹੋ। ਕਾਹਦੇ ਲਈ?
ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਵੀ ਇਹ ਕਿਹੜਾ ਤਰੀਕਾ ਹੈ, ਇਹ ਤੇ ਫੌਰਨ ਸਟੇ ਲਾਓ, ਕਿਉਂ ਇਹ ਬੁਲਾਉਣ ਉੱਥੇ?
ਹੂੰ ਹੂੰ
ਔਰ ਫਿਰ ਜਿਹੜੇ ਉਹ ਅਫਸਰ ਨੇ ਹੁਣ ਇਸ ਹੱਦ ਤੱਕ ਗਿਰ ਗਏ ਨੇ ਕਿ ਅਸੀਂ ਮੰਨ ਲਓ ਸਾਡੇ ਉਮੀਦਵਾਰ ਨੇ ਇੱਕ ਗੱਡੀ ਦੀ ਪਰਮਿਸ਼ਨ ਅਪਲਾਈ ਕੀਤੀ ਅਠਾਰਾਂ ਅਕਤੂਬਰ ਨੂੰ, ਫੋਰਚੂਨਰ ਗੱਡੀ ਦੀ, ਕਿ ਜੀ ਇਹ ਉਮੀਦਵਾਰ ਦੇ ਕਾਫਲੇ ਚੱਲੂਗੀ।
ਹੂੰ ਹੂੰ
ਉਹ ਫੋਰਚੂਨਰ ਗੱਡੀ ਨੂੰ ਮਾਲਕ ਸਮੇਤ, ਪ੍ਰਭਜੀਤ ਹੈ ਮੁੰਡਾ ਅੰਮ੍ਰਿਤਸਰ ਦਾ, ਸੀਆਈਏ ਸਟਾਫ ਆ ਕੇ ਘਰੋਂ ਚੱਕ ਕੇ ਲੈ ਜਾਂਦਾ। ਜਿਹੜੇ ਉਮੀਦਵਾਰ ਨੇ, ਬੀਬੀ ਸਾਡੇ ਸੁਖਵਿੰਦਰ ਕੌਰ ਜੀ, ਧਰਮੀ ਫੌਜੀਆਂ ਦਾ ਪਰਿਵਾਰ ਹੈ ਰੰਧਾਵਾ ਜੀ, ਉਹਨਾਂ ਦੀ ਬੇਟੀ ਹੈ ਕੰਚਨਪ੍ਰੀਤ, ਦੱਸੋ ਉਹਦੇ ਤੇ ਪਰਚਾ ਦੇਤਾ।
ਅੱਛਾ। ਹੂੰ ਹੂੰ
ਮਤਲਬ ਇਲੈਕਸ਼ਨ ਲੜਨੀ ਹੈ ਮਰਦਾਂ ਵਾਂਗੂ ਲੜ ਲਓ, ਕੋਈ ਧੀਆਂ ਭੈਣਾਂ ਤੇ ਵੀ ਪਰਚੇ ਦਿੰਦਾ। ਸੋ ਇਹ ਚੀਜ਼ਾਂ ਨੂੰ ਖੁੱਲ੍ਹ ਕੇ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਵੀ ਰੱਖਿਆ, ਅਫਸਰਾਂ ਨੂੰ ਚੇਤਾਵਨੀ ਵੀ ਦਿੱਤੀ ਵੀ ਇਹ ਧੱਕਾ ਦਸ ਦਿਨਾਂ ਦਾ, ਇਹ ਦਸ ਪੰਦਰਾਂ ਦਿਨ ਬਾਅਦ ਅਦਾਲਤਾਂ 'ਚ ਜਵਾਬਦੇਹੀ ਦੇਣੀ ਪੈਣੀ ਹੈ। ਫਿਰ ਨੈਚੁਰਲੀ ਹੈ, ਫਿਰ ਸਰਕਾਰ ਆਪਦੀ ਆ ਗਈ ਅਕੇ ਜੀ ਅਰਸ਼ਦੀਪ ਕਲੇਰ ਤਾਂ ਉਰੇ ਆ ਕੇ ਲੋਕਾਂ ਨੂੰ ਭੜਕਾਉਂਦਾ, ਕਹਿੰਦੇ ਜੀ ਜਗ੍ਹਾ ਜਗ੍ਹਾ ਤੇ ਮੀਟਿੰਗਾਂ ਕਰਦਾ, ਇਹਦੇ ਤੇ ਗਿਆਰਾਂ ਤਰੀਕ ਤੱਕ ਰੋਕ ਲਾਓ।
ਹੂੰ ਬਿਲਕੁਲ। ਹੂੰ
ਉਹ ਦੇਸ਼ 'ਚ ਸੰਵਿਧਾਨ ਹੈ, ਇਲੈਕਸ਼ਨ ਕਮਿਸ਼ਨ ਦੇਸ਼ ਦੇ ਸੰਵਿਧਾਨ ਮੁਤਾਬਕ ਚੱਲਦਾ, ਇਦਾਂ ਨਹੀਂ ਰੋਕ ਲੱਗਦੀ।
ਹੂੰ ਹੂੰ
ਰੋਕ ਲੱਗਦੀ ਹੈ ਜਿੱਥੇ ਵਾਕਈ ਕਿਤੇ ਲੋਕਾਂ ਨੂੰ ਭੜਕਾਇਆ ਹੋਵੇ। ਔਰ ਕਮਾਲ ਦੀ ਗੱਲ ਇਹ ਦੇਖੋ ਵੀ ਮੇਰੀਆਂ ਜਿੰਨੀਆਂ ਪ੍ਰੈਸ ਕਾਨਫਰੰਸਾਂ ਨੇ ਉਹ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੀਆਂ ਨੇ ਜਾਂ ਸਤਾਰਾਂ ਸੈਕਟਰ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ ਉਹਦੇ ਬਾਹਰੋਂ ਨੇ।
ਹੂੰ ਤੁਸੀਂ ਤਰਨ ਤਾਰਨ ਗਏ ਹੋ?
ਮੈਂ ਤਾਂ ਹਲੇ ਤਰਨ ਤਾਰਨ ਬਤੌਰ, ਕਿਉਂਕਿ ਪਾਰਟੀ ਦੀ ਪ੍ਰਚਾਰਕਾਂ ਦੀ ਸੂਚੀ 'ਚ ਮੇਰਾ ਨਾਮ ਹੈ, ਮੈਂ ਉੱਥੇ ਜਾਣਾ ਹਲੇ ਦੋ ਨਵੰਬਰ ਤੋਂ, ਦੋ ਨਵੰਬਰ ਤੋਂ ਲੈ ਕੇ ਫਿਰ ਨੌ ਤੱਕ ਮੈਂ ਤਰਨ ਤਾਰਨ ਦੇ ਵਿੱਚ ਹਾਂ।
ਹੂੰ ਅੱਛਾ।
ਹਾਲੇ ਤਾਂ ਮੈਂ ਤਰਨ ਤਾਰਨ ਗਿਆ ਹੀ ਨਹੀਂ।
ਹੂੰ
ਇਹ ਤਾਂ ਹਲੇ ਜਿਹੜੀਆਂ ਉਰੋਂ ਮੈਂ ਪ੍ਰੈਸ ਕਾਨਫਰੰਸਾਂ ਕਰ ਰਿਹਾ, ਜਿਹੜੀਆਂ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਦੀ ਸਬੂਤਾਂ ਸਮੇਤ ਦੱਸਿਆ ਵੀ ਉੱਥੇ ਸਰਕਾਰ ਧੱਕਾ ਕੀ ਕਰ ਰਹੀ ਹੈ, ਉਹਦੇ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਇੱਕ ਐਮ ਐਸ ਠਕੁਰਾਲ ਚੱਕਿਆ।
ਅੱਛਾ।
ਉਹ ਹੈਗਾ ਆਮ ਆਦਮੀ ਪਾਰਟੀ ਦਾ ਬਹੁਤ ਖਾਸਮ ਖਾਸ, ਚਾਹੇ ਮਨਜਿੰਦਰ ਲਾਲਪੁਰਾ ਦੀ ਕਹਦਾ ਮੈਂ ਉਹਨਾਂ ਦਾ, ਚਾਹੇ ਹਰਮੀਤ ਸੰਧੂ ਦਾ, ਭਗਵੰਤ ਮਾਨ ਸਾਹਿਬ ਨਾਲ ਵੀ ਸਰੋਪਾ ਲੈਂਦੇ ਦੀ ਉਹਦੀਆਂ ਫੋਟੋਆਂ ਮੈਂ ਜਾਰੀ ਕਰ ਸਕਦਾ।
ਹੂੰ ਹੂੰ
ਸੋ ਇਹ ਉਹਨਾਂ ਦਾ ਖਾਸਮ ਖਾਸ ਬੰਦਾ, ਉਹਦੇ ਤੋਂ ਇਹਨਾਂ ਨੇ ਸ਼ਿਕਾਇਤ ਕਰਾਤੀ। ਮੈਂ ਉਹ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ। ਮੈਂ ਇਹ ਗੱਲ ਕਹਿਣਾ ਕਿ ਇਲੈਕਸ਼ਨ ਹੈ ਗਿਆਰਾਂ ਤੱਕ, ਇਹਨੂੰ ਇਲੈਕਸ਼ਨ ਨੂੰ ਇਲੈਕਸ਼ਨ ਵਾਂਗੂ ਲੜੋ। ਇਹ ਝੂਠੀਆਂ ਸ਼ਿਕਾਇਤਾਂ ਕਰਕੇ ਜੇ ਸਰਕਾਰ ਸੋਚਦੀ ਹੈ ਵੀ ਅਸੀਂ ਆਪਦੀ ਧੱਕੇਸ਼ਾਹੀ ਲੁਕੋ ਲਾਂਗੇ, ਅਸੀਂ ਵਿਰੋਧੀ ਧਿਰਾਂ ਨੂੰ ਵੜਨ ਨਹੀਂ ਦਿਆਂਗੇ, ਮੈਂ ਦੋ ਤਰੀਕ ਤੋਂ ਬਾਅਦ ਤਰਨ ਤਾਰਨ ਜਾ ਕੇ ਪ੍ਰਚਾਰ ਕਰੂੰ, ਆਪਦੇ ਕੈਂਡੀਡੇਟ ਦਾ ਕਰੂੰ, ਜੋ ਮੇਰਾ ਹੱਕ ਹੈ, ਜੋ ਮੈਨੂੰ ਇਲੈਕਸ਼ਨ ਕਮਿਸ਼ਨ ਨੇ ਮਨਜ਼ੂਰੀ ਦਿੱਤੀ ਹੈ, ਇਹ ਕਿਵੇਂ ਰੋਕ ਲੈਣਗੇ?
ਹੂੰ ਹੂੰ ਪਰ ਤੁਹਾਡੇ ਕੈਂਡੀਡੇਟ ਜਿਹੜੇ ਬੀਬੀ ਸੁਖਵਿੰਦਰ ਕੌਰ ਆ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੇ ਜਿਹੜੇ ਜਵਾਈ ਨੇ ਅੰਮ੍ਰਿਤਪਾਲ ਬਾਠ, ਉਹ ਗੈਂਗਸਟਰ ਆ, ਉਹ ਬਾਹਰ ਬੈਠ ਕੇ ਧਮਕਾ ਰਹੇ ਆ, ਲੋਕਾਂ ਨੂੰ ਫੋਨ ਕਰ ਰਹੇ ਆ।
ਦੇਖੋ, ਮੈਂ ਜਦੋਂ ਕਹਾਂ ਨਾ, ਜਦੋਂ ਸਰਕਾਰ ਹਾਰ ਰਹੀ ਹੈ, ਅੱਜ ਸਰਕਾਰ ਨੂੰ ਇਹ ਸਪਸ਼ਟ ਦਿਖ ਗਿਆ, ਕੰਧ ਤੇ ਲਿਖੀ ਹਾਰ ਦਿਖ ਰਹੀ ਹੈ, ਔਰ ਉਹ ਹਾਰ ਦੀ ਬੁਖਲਾਹਟ ਹੈ ਕਿ ਕਦੇ ਝੂਠੀਆਂ ਕੰਪਲੇਂਟਾਂ, ਕਦੇ ਝੂਠੇ ਬਿਆਨ।
ਹੂੰ ਹੂੰ
ਤਰਨ ਤਾਰਨ ਦੇ ਲੋਕ ਇਹ ਜਾਣਦੇ ਨੇ। ਇਹ ਦੇਖੋ ਜਿਹੜਾ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਇਹਨਾਂ ਦਾ ਤੁਸੀਂ ਬੈਕਗ੍ਰਾਉਂਡ ਚੈੱਕ ਕਰੋਗੇ, ਇਹ ਪ੍ਰਿੰਸੀਪਲ ਨੇ, ਇਹ ਪ੍ਰਿੰਸੀਪਲ ਰਿਟਾਇਰਡ ਨੇ।
ਹੂੰ ਹੂੰ
ਫਿਰ ਇਹ ਆਜ਼ਾਦ ਗਰੁੱਪ ਸੀ, ਲੋਕਾਂ ਨੇ ਆਜ਼ਾਦ ਗਰੁੱਪ ਨੇ ਇਹਨਾਂ ਨੂੰ ਆਪਣਾ ਮੋਹਰੀ ਚੁਣਿਆ।
ਹੂੰ
ਤੇ ਜਦੋਂ ਹਰਮੀਤ ਸੰਧੂ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਧੋਖਾ ਦਿੱਤਾ, ਉਹ ਪਾਰਟੀ ਜੀਤੋ ਹਰਮੀਤ ਸੰਧੂ ਸਾਹਿਬ ਤਿੰਨ ਵਾਰੀ ਐਮਐਲਏ ਰਹਿ ਗਏ, ਉਹਨੂੰ ਧੋਖਾ ਦੇ ਕੇ ਜਦੋਂ ਸਰਕਾਰੇ ਦਰਬਾਰੇ ਜਾ ਕੇ ਖੜੇ ਹੋ ਗਏ ਇੱਕ ਇਲੈਕਸ਼ਨ ਪਿੱਛੇ ਜਾਂ ਇੱਕ ਸਾਲ ਦੀ ਐਮਐਲਏਸ਼ਿਪ ਪਿੱਛੇ, ਤਾਂ ਫਿਰ ਇਹ ਉੱਥੇ ਦੇ ਲੋਕਾਂ ਦੀ ਆਵਾਜ਼ ਸੀ, ਕਿਉਂਕਿ ਤਰਨ ਤਾਰਨ ਇੱਕ ਪੰਥਕ ਹਲਕਾ, ਪੰਥਕ ਹਲਕੇ ਦੀ ਆਵਾਜ਼ ਸੀ ਕਿ ਜਿਹੜਾ ਆਜ਼ਾਦ ਗਰੁੱਪ ਹੈ, ਫਿਰ ਉਹ ਪੰਥ ਦੀ ਜਿਹੜੀ ਨੁਮਾਇੰਦਾ ਜਮਾਤ ਹੈ, ਜਿਹੜੀ ਪੰਥ ਦੀ ਪੰਥ ਪ੍ਰਵਾਨਿਤ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਫਿਰ ਲੋਕ ਚਾਹੁੰਦੇ ਸੀ ਵੀ ਭਾਈ ਇਹ ਬਹੁਤ ਵਧੀਆ ਪਰਿਵਾਰ ਹੈ, ਇਹਨਾਂ ਨੇ ਪਹੁੰਚ ਕੀਤੀ ਕਿ ਅਸੀਂ ਅਕਾਲੀ ਦਲ ਤੋਂ ਚੋਣ ਲੜਨੀ ਚਾਹੁੰਦੇ ਹਾਂ।
ਹੂੰ ਹੂੰ ਹੂੰ
ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਸੋ ਉੱਥੇ ਜਿਹੜਾ ਕੰਬੀਨੇਸ਼ਨ ਬਣ ਗਿਆ ਨਾ, ਇੱਕ ਤਾਂ ਧਰਮੀ ਫੌਜੀਆਂ ਦਾ ਪਰਿਵਾਰ, ਉਹਨਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ, ਦੂਜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜੋ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਹੈ, ਕਿਉਂਕਿ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਲਿਆ, ਇਹ ਤੋਂ ਪਹਿਲਾਂ ਕਾਂਗਰਸ ਦਾ ਝੂਠ ਵੀ ਦੇਖ ਲਿਆ।
ਹੂੰ ਹੂੰ
ਲੋਕ ਹੁਣ ਸਮਝਦੇ ਨੇ ਕਿ ਜੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ, ਜੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਕਰਨੀ ਹੈ, ਜੇ ਉਰੇ ਖੇਡਾਂ ਦੇ ਕੱਪ ਕਰਾਉਣੇ ਨੇ, ਜੇ ਉਰੇ ਓਵਰਆਲ ਤਰੱਕੀ ਕਰਨੀ ਹੈ, ਤਾਂ ਨੌਕਰੀਆਂ ਦੇਣੀਆਂ ਨੇ, ਤਾਂ ਇੱਕੋ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ। ਸੋ ਇਹ ਚੜ੍ਹਤ ਹੁਣ ਜਰੀ ਨਹੀਂ ਜਾ ਰਹੀ, ਹੁਣ ਬੇਬੁਨਿਆਦ ਇਲਜ਼ਾਮ ਲੱਗ ਰਹੇ ਨੇ।
ਤੁਸੀਂ ਕਿਹਾ ਪੰਥ ਪ੍ਰਵਾਨ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਉਮੀਦਵਾਰ ਦਿੱਤਾ, ਪਰ ਉਧਰ ਤਾਂ ਸਾਰਾ ਪੰਥ ਦਾ ਉਧਰਲੇ ਪਾਸੇ ਖੜਾ ਹੈਗਾ। ਵਾਰਸ ਪੰਜਾਬ ਦੇ ਵੱਲੋਂ ਜਿਹੜਾ ਮਨਦੀਪ ਸਿੰਘ ਨੂੰ ਉਮੀਦਵਾਰ ਲਾਉਂਦਾ ਹੈਗਾ, ਉਹ ਕਹਿੰਦੇ ਇਹ ਪੰਥ ਦਾ ਸਾਂਝਾ ਉਮੀਦਵਾਰ ਆ। ਕਿੰਨੀਆਂ ਜਥੇਬੰਦੀਆਂ ਨੇ ਆ ਕੇ, ਕਿੰਨੀਆਂ ਪਾਰਟੀਆਂ ਨੇ ਆ ਕੇ ਉਹਨਾਂ ਦੇ ਹੱਕ 'ਚ ਸਮਰਥਨ ਦਿੱਤਾ। ਤਾਂ ਤੁਹਾਨੂੰ ਵੀ ਕਹਿੰਦੇ ਆ ਲੋਕ, ਕਹਿੰਦੇ ਕਿ ਅਕਾਲੀ ਦਲ 'ਚ ਤਿਆਗ ਦੀ ਭਾਵਨਾ ਨਹੀਂ ਹੈ, ਇੱਕ ਸੀਟ ਛੱਡ ਦਿੰਦੇ ਫਿਰ ਕੀ ਹੋ ਜਾਂਦਾ?
ਦੇਖੋ, ਮੈਂ ਪਹਿਲਾਂ ਇੱਕ ਗੱਲ ਕਰਦੇ ਹਾਂ ਕਿ ਐਦਾਂ ਦੋ ਜਥੇਬੰਦੀਆਂ ਖੜੀਆਂ ਹੋ ਕੇ ਪੰਥ ਨਹੀਂ ਹੋ ਜਾਂਦਾ। ਪੰਥ ਸਮੁੱਚੇ ਤੌਰ ਤੇ, ਪੰਥ ਕਿੱਥੋਂ ਚੱਲਦਾ, ਧੁਰਾ ਕੀ ਹੈ? ਅਕਾਲ ਤਖਤ ਸਾਹਿਬ।
ਹੂੰ
ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ਿਕਾਇਤਾਂ ਵੀ ਗਈਆਂ ਸੀ, ਉਸ ਸਮੇਂ ਵੀ ਅਕਾਲ ਤਖਤ ਸਾਹਿਬ ਤੇ ਇੱਕ ਪਾਸੇ ਖੜੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਦੂਜੇ ਪਾਸੇ ਉਹ ਧਿਰਾਂ ਜਿਹੜੀ ਸ਼ਿਕਾਇਤ ਲੈ ਕੇ ਗਈਆਂ ਸੀ।
ਹੂੰ ਹੂੰ ਹੂੰ
ਅਕਾਲ ਤਖਤ ਸਾਹਿਬ ਦਾ ਉਸ ਵੇਲੇ ਦਾ ਹੁਕਮਨਾਮਾ ਕੀ ਸੀ ਕਿ ਭਾਈ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਆਪਣੇ ਚੁੱਲ੍ਹੇ ਸਮੇਟ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਉਹ ਹੁੰਦੀ ਹੈ ਪ੍ਰਮਾਣਤਾ ਕਿ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਕਿਹੜਾ ਪ੍ਰਮਾਣਿਤ ਹੈ? ਸ਼੍ਰੋਮਣੀ ਅਕਾਲੀ ਦਲ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਤਾਂ ਹੀ ਦੂਜੀਆਂ ਧਿਰਾਂ ਨੂੰ ਕਿਹਾ ਨਾ ਕਿ ਤੁਸੀਂ ਆਪਣੇ ਚੁੱਲ੍ਹੇ ਸਮੇਟੋ, ਨਹੀਂ ਅਕਾਲੀ ਦਲ ਨੂੰ ਨਾ ਕਹਿਤਾ।
ਪਰ ਨਾਲ ਇਹ ਨਾਲ ਇਹ ਵੀ ਕਲੇਰ ਸਾਹਿਬ ਫਰਮਾਨ ਹੋਇਆ, ਪੰਜ ਮੈਂਬਰੀ ਕਮੇਟੀ ਨਵਾਂ ਅਕਾਲੀ ਦਲ ਚੁਣੂਗੀ।
ਮੈਂ ਇੱਕ ਮੈਂ ਆਪਣੀ ਗੱਲ ਪੂਰੀ ਕਰਦਾ।
ਜਿਹੜਾ ਬਾਗੀ ਧੜਾ ਹੈਗਾ ਪੁਨਰ ਸੁਰਜੀਤ ਅਕਾਲੀ ਦਲ ਆ, ਉਹ ਕਹਿੰਦੇ ਇਹ ਅਸਲੀ ਅਕਾਲੀ ਦਲ ਹੈ, ਪੰਜ ਮੈਂਬਰੀ ਕਮੇਟੀ ਦੇ ਅਗਵਾਈ 'ਚ ਚੋਣ ਹੋਈ ਆ, ਇਹ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਆ, ਤੁਸੀਂ ਤਾਂ ਭਗੌੜੇ ਹੋ।
ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ ਕਦੋਂ ਸੀ, ਕਦੋਂ ਬਣੀ ਪੰਜ ਮੈਂਬਰੀ ਕਮੇਟੀ?
ਪਹਿਲਾਂ ਸੱਤ ਸੀਗੇ।
ਸੱਤ ਤੋਂ ਪੰਜ ਕਿਹਨੇ ਬਣਾਏ ਜੀ? ਅਕਾਲ ਤਖਤ ਸਾਹਿਬ ਦਾ ਕੋਈ ਆਦੇਸ਼ ਹੈ? ਤੁਸੀਂ ਮੈਨੂੰ ਸਿੰਘ ਸਾਹਿਬ ਦਾ ਇੱਕ ਵੀਡੀਓ ਆਦੇਸ਼ ਹੀ ਦਿਖਾ ਦਿਓ ਜਿੱਥੇ ਉਹਨਾਂ ਨੇ ਕਿਹਾ ਹੋਵੇ ਵੀ ਹੁਣ ਆ ਪੰਜ ਮੈਂਬਰਾਂ ਨੂੰ ਮਾਨਤਾ। ਇਹ ਤਾਂ ਆਪੂ ਬਣੇ ਸੀ, ਆਪੂ ਪਰਚੀਆਂ ਛਪਾ ਲੀਆਂ, ਆਪੂ ਆਪਣਾ ਪ੍ਰਧਾਨ ਚੁਣ ਲਿਆ। ਔਰ ਕਮਾਲ ਦੀ ਗੱਲ ਹੈ ਕਿ ਜਿਹੜੇ ਹਰਪ੍ਰੀਤ ਜੀ, ਜਿਹੜੇ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਜਥੇਦਾਰ ਸੀ, ਜਥੇਦਾਰਾਂ ਤੋਂ ਉੱਪਰ ਤਾਂ ਕੋਈ ਪਦਵੀ ਨਹੀਂ, ਉਹ ਜਥੇਦਾਰੀ ਤੋਂ ਛੱਡ ਕੇ ਇੱਕ ਧਿਰ ਦੇ ਜਾ ਕੇ ਪ੍ਰਧਾਨ ਬਣ ਗਏ, ਜਿਹਨੂੰ ਉਹ ਕਹਿੰਦੇ ਸੀ ਵੀ ਭਾਈ ਸਾਂਝਾ ਚੁੱਲ੍ਹੇ, ਜਿਹੜੇ ਆਪਣੇ ਚੁੱਲ੍ਹੇ ਸਮੇਟੋ ਤੇ ਅਕਾਲੀ ਦਲ ਨੂੰ ਤਕੜਾ ਕਰੋ, ਉਹ ਆਪ ਹੀ ਵੱਖਰਾ ਚੁੱਲ੍ਹਾ ਲਾ ਕੇ ਬਹਿ ਗਏ।
ਹੂੰ
ਸੋ ਮੈਂ ਗੱਲ ਕਰ ਰਿਹਾ ਪੰਥ ਪ੍ਰਵਾਨਿਤ ਚੀਜ਼ਾਂ ਦੀ। ਔਰ ਦੂਸਰੀ ਗੱਲ, ਸ਼੍ਰੋਮਣੀ ਅਕਾਲੀ ਦਲ ਦੀ ਉਰੇ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ, ਇਹ ਸਾਰੀਆਂ ਧਿਰਾਂ ਉਦੋਂ ਵੀ ਰਹੀਆਂ ਨੇ।
ਹੂੰ ਹੂੰ
ਇਹ ਡੈਮੋਕ੍ਰੇਸੀ ਹੈ।
ਜਮਹੂਰੀਅਤ ਹੈ, ਹਰ ਇੱਕ ਨੂੰ ਹੱਕ ਹੈ ਆਪਣਾ ਕੈਂਡੀਡੇਟ ਖੜਾ ਕਰਨ ਦਾ, ਆਪਣੀ ਗੱਲ ਕਰਨ ਦਾ। ਪਰ ਜਦੋਂ ਅਕਾਲੀ ਦਲ ਦੀਆਂ ਸਰਕਾਰਾਂ ਬਣੀਆਂ ਨੇ, ਬਾਦਲ ਸਾਹਿਬ ਮੁੱਖ ਮੰਤਰੀ ਬਣੇ ਨੇ, ਉਦੋਂ ਸਿਮਰਜੀਤ ਮਾਨ ਸਾਹਿਬ ਵੀ ਚੋਣ ਲੜੇ ਨੇ, ਉਦੋਂ ਅਕਾਲੀ ਦਲ ਰਵੀ ਇੰਦਰ ਉਹ ਵੀ ਚੋਣ ਲੜੇ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਿਆ ਸੀ, ਉਹਨਾਂ ਨੇ ਵੀ ਚੋਣ ਲੜੀ ਹੈ, ਜਿਹੜੀ ਚੰਦੂਮਾਜਰਾ ਸਾਹਿਬ ਦਾ ਸੀਗਾ। ਸੋ ਇਹ ਚੋਣਾਂ ਹੁੰਦੀਆਂ ਨੇ, ਲੋਕਾਂ ਦੀ ਜਿਹੜੀ ਜਮਾਤ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਔਰ ਸਭ ਤੋਂ ਵੱਡਾ ਜਿਹੜਾ ਇਹਦਾ ਮੈਂ ਤੁਹਾਨੂੰ ਜਵਾਬ ਦੇ ਦਿਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੌ ਸਾਲ ਤੋਂ ਪੁਰਾਣਾ ਇਤਿਹਾਸ ਹੈ, ਸੌ ਸਾਲ ਤੋਂ ਇਹਦੀ ਸੇਵਾ ਕਿਹਦੇ ਕੋਲੇ ਹੈ? ਸ਼੍ਰੋਮਣੀ ਅਕਾਲੀ ਦਲ ਕੋਲੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਦੇਖੋ ਦੋ ਤਿੰਨ ਧਿਰਾਂ ਨਹੀਂ ਕਹਿ ਸਕਦੀਆਂ ਕਿ ਜੀ ਅਸੀਂ ਸਾਰਾ ਕੁਝ ਕਰ ਰਹੇ ਹਾਂ। ਇਹ ਲੋਕਾਂ ਦੀ ਆਵਾਜ਼ ਹੁੰਦੀ ਹੈ, ਲੋਕ ਵੋਟਾਂ ਪਾ ਕੇ ਪ੍ਰਵਾਨ ਕਰਦੇ ਨੇ ਜਿਹਨੂੰ ਕਰਦੇ ਨੇ।
ਪਰ ਅਕਾਲੀ ਦਲ ਤੇ ਐਲੀਗੇਸ਼ਨ ਲੱਗਦਾ ਹੈਗਾ ਕਿ ਅਕਾਲੀ ਦਲ ਤਾਂ ਸਿਰਫ ਪੰਥ ਦੇ ਢਿੱਡ 'ਚ ਛੁਰਾ ਮਾਰਨ ਜਾਂਦਾ ਹੈਗਾ। ਜਦੋਂ ਬੀਬੀ ਖਾਲੜਾ ਚੋਣ ਲੜਦੇ ਆ, ਉਦੋਂ ਅਕਾਲੀ ਦਲ ਬੀਬੀ ਜਗੀਰ ਕੌਰ ਨੂੰ ਲਿਆ ਕੇ ਬਰੋਬਰ ਖੜਾ ਕਰ ਦਿੰਦੇ ਆ। ਅੱਜ ਜੇ ਮਨਦੀਪ ਸਿੰਘ ਨੂੰ ਪੰਥ ਨੇ ਆਪਦਾ ਉਮੀਦਵਾਰ ਸਾਂਝਾ ਥਾਪਿਆ ਤਾਂ ਅੱਜ ਧਰਮੀ ਫੌਜੀ ਪਰਿਵਾਰ ਚੇਤੇ ਆ ਗਏ ਅਕਾਲੀ ਦਲ ਨੂੰ। ਅੱਜ ਤੱਕ ਤਾਂ ਧਰਮੀ ਫੌਜੀ ਪਰਿਵਾਰ ਚੇਤੇ ਨਹੀਂ ਆਏ ਅਕਾਲੀ ਦਲ ਨੂੰ, ਉਦਣ ਦੇ ਦੇ ਦਿੰਦੇ ਟਿਕਟ।
ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਉਮੀਦਵਾਰ ਪਹਿਲਾਂ ਐਲਾਨੇ ਨੇ, ਬੀਬੀ ਜਗੀਰ ਕੌਰ ਐਲਾਨੇ, ਬਾਅਦ ਚ ਮੈਂ ਕਹਿ ਰਿਹਾ ਕਿ ਜਮਹੂਰੀਅਤ ਹੈ, ਕੋਈ ਵੀ ਚੋਣ ਲੜ ਸਕਦਾ। ਅਸੀਂ ਇੱਕ ਰਿਕੋਗਨਾਈਜ਼ਡ ਪੋਲੀਟੀਕਲ ਪਾਰਟੀ ਹਾਂ, ਚੋਣਾਂ ਆਉਂਦੀਆਂ, ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਚੋਣਾਂ ਲੜਨਾ। ਪੰਜਾਬ ਦੀ ਸੇਵਾ ਲੋਕਾਂ ਨੇ ਸਾਨੂੰ ਦਿੱਤੀ ਹੈ ਇਸੇ ਤਰੀਕੇ ਅੱਜ ਸਾਡਾ ਉਮੀਦਵਾਰ ਐਲਾਨ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ, ਠੀਕ ਹੈ, ਜਮਹੂਰੀਅਤ ਹੈ, ਮੈਂ ਫੇਰ ਦੁਬਾਰਾ ਕਹਿਣਾ, ਅਗਰ ਅੱਜ ਮਨਦੀਪ ਸਿੰਘ ਉੱਥੇ ਚੋਣ ਲੜ ਰਹੇ ਨੇ ਵੀ ਦੇਸ਼ ਦੇ ਸੰਵਿਧਾਨ ਨੇ ਉਹਨਾਂ ਨੂੰ ਹੱਕ ਦਿੱਤਾ, ਉਹ ਆਪਣੀ ਚੋਣ ਲੜ ਰਹੇ ਨੇ, ਉਹ ਆਪਣੀ ਗੱਲ ਕਰਨ, ਅਸੀਂ ਆਪਣੀ ਗੱਲ ਕਰਨੀ ਹੈ।
ਜੀ।
ਅਸਲ ਦੇ ਵਿੱਚ ਤੁਸੀਂ ਆਪਣਾ ਏਜੰਡਾ, ਆਪਦੀ ਸੋਚ, ਆਪਦਾ ਵਿਜ਼ਨ ਲੋਕਾਂ 'ਚ ਰੱਖਣਾ, ਉਹਨਾਂ ਨੇ ਆਪਣੀ ਸੋਚ, ਆਪਣਾ ਵਿਜ਼ਨ ਰੱਖਣਾ। ਅੰਤ ਦੇ ਵਿੱਚ ਫੈਸਲਾ ਜਨਤਾ ਜਨਾਰਦਨ ਨੇ ਕਰਨਾ, ਜਿਹਨੂੰ ਉਹਨਾਂ ਨੇ ਪਸੰਦ ਕਰਨਾ ਉਹਨੇ ਵੋਟਾਂ ਪਾ ਦੇਣੀਆਂ। ਸੋ ਇਹ ਕੋਈ ਰੇਸ ਨਹੀਂ ਚੱਲ ਰਹੀ ਕਿ ਜੀ ਮੈਂ ਕਰਤਾ ਉਹਨਾਂ ਨੇ ਕਿਉਂ ਨਹੀਂ ਕੀਤਾ ਜਾਂ ਉਹਨਾਂ ਨੇ ਕਰਤਾ ਮੈਨੂੰ ਨਹੀਂ ਕਰਨਾ ਚਾਹੀਦਾ ਸੀ, ਇਹ ਵਿਸ਼ਾ ਨਹੀਂ। ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ, ਆਪਣੀ ਗੱਲ ਰੱਖੋ, ਲੋਕਾਂ ਨੇ ਪ੍ਰਵਾਨ ਕਰਨਾ, ਜਿਹਨੂੰ ਲੋਕ ਮੋਹਰ ਲਾਉਣਗੇ ਉਹ ਲੋਕਾਂ ਦਾ ਨੁਮਾਇੰਦਾ ਹੋਏਗਾ।
ਹੂੰ ਤਰਨ ਤਾਰਨ ਦੇ ਅੰਦਰ ਰਾਜਾ ਵੜਿੰਗ ਜਾਂਦੇ ਆ, ਉਹ ਉਹ ਬਿਆਨ ਦਿੰਦੇ ਆ, ਉਹ ਕਹਿੰਦੇ ਵੀ ਤੁਸੀਂ ਦੇਖ ਲਓ ਹਿੰਦੁਸਤਾਨ ਚਾਹੀਦਾ ਜਾਂ ਖਾਲਿਸਤਾਨ ਚਾਹੀਦਾ ਗਾ। ਤੁਸੀਂ ਇਸ ਟਿੱਪਣੀ ਨੂੰ, ਉਹਨਾਂ ਦੀ ਨੂੰ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਰਾਜਾ ਵੜਿੰਗ ਦੀ ਗੱਲ ਨੂੰ ਬਾਹਲਾ ਸੀਰੀਅਸ ਲੈਣ ਦੀ ਲੋੜ ਨਹੀਂ। ਇਹ ਤਾਂ ਕਹਿੰਦੇ ਸੀ ਇੰਦਰਾ ਗਾਂਧੀ ਦੀ ਪਾ ਕੇ ਮਾਂ ਤੁਝੇ ਸਲਾਮ।
ਹੂੰ
ਰਾਜਾ ਵੜਿੰਗ ਦੀ ਜਿਹੜੀ ਸਿਆਸਤ ਹੈ ਜਾਂ ਕਾਂਗਰਸ ਦੀ ਜਿਹੜੀ ਸਿਆਸਤ ਹੈ, ਉਹ ਹਮੇਸ਼ਾ ਫਿਰਕੂਵਾਦ ਦੀ ਰਹੀ ਹੈ। ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੀ ਵੀ ਦੁਸ਼ਮਣ ਹੈ, ਕਾਂਗਰਸ ਕੌਮ ਦੀ ਵੀ ਦੁਸ਼ਮਣ ਹੈ, ਚਾਹੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਚਾਹੇ ਚੁਰਾਸੀ ਚ ਸਿੱਖ ਕਤਲੇਆਮ ਕਰਨਾ ਹੋਵੇ। ਸੋ ਕਾਂਗਰਸ ਦੀ ਫਿਤਰਤ ਹੈ, ਕਾਂਗਰਸ ਦੇ ਅੰਦਰ ਇਹੋ ਜਿਹੇ ਬਿਆਨ ਦੇਣੇ। ਮੈਂ ਰਾਜਾ ਵੜਿੰਗ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਮੁੱਦਿਆਂ ਦੀ ਗੱਲ ਉਹ ਤਾਂ ਕਰਦੇ ਨਹੀਂ ਰਾਜਾ ਵੜਿੰਗ, ਸਰਕਾਰ ਦੇ ਵਿਰੁੱਧ ਤਾਂ ਬੋਲ ਨਹੀਂ ਸਕਦੇ ਰਾਜਾ ਵੜਿੰਗ। ਰਾਜਾ ਵੜਿੰਗ ਤੇ ਤਾਂ ਆਪ ਬੜੇ ਵੱਡੇ ਸਵਾਲ ਨੇ, ਕਾਂਗਰਸ ਦੇ ਉੱਥੇ ਜਿਹੜਾ ਕੈਂਡੀਡੇਟ ਖੜਾ ਕੀਤਾ ਉਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਰਾਜਾ ਵੜਿੰਗ ਤੇ। ਸੋ ਰਾਜਾ ਵੜਿੰਗ ਦੀ ਗੱਲ ਨੂੰ ਸੀਰੀਅਸਲੀ ਲੈਣ ਦੀ ਲੋੜ ਨਹੀਂ। ਕਾਂਗਰਸ ਹੋਵੇ, ਗਾਂਧੀ ਪਰਿਵਾਰ ਹੋਵੇ, ਇਹ ਪੰਜਾਬ ਦਾ ਹਮੇਸ਼ਾ ਹੀ ਦੁਸ਼ਮਣ ਰਿਹਾ। ਔਰ ਇਹੀ ਜਿਹੀਆਂ ਜਿਹੜੀਆਂ ਗੱਲਾਂ ਕਰਦੇ ਨੇ, ਮੈਨੂੰ ਦੱਸੋ ਜੀ ਕਿ ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ? ਪੰਜਾਬ 'ਚ ਜਿਹੜਾ ਗੈਂਗਸਟਰਵਾਦ ਹੈ, ਜਿਹੜਾ ਸਾਡੇ ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਖਿਡਾਰੀਆਂ ਦੇ ਕਤਲ ਹੋ ਰਹੇ, ਵਪਾਰੀਆਂ ਦੇ ਹੋ ਰਹੇ, ਨਾਮਵਰ ਸਿੰਗਰ ਦੇ ਹੋ ਰਹੇ। ਰਾਜਾ ਵੜਿੰਗ ਉੱਥੇ ਤਾਂ ਜਾ ਕੇ ਕਹਿੰਦੇ ਖਾਲਿਸਤਾਨ ਦੀ ਗੱਲ ਕਰੋ ਜੀ, ਜਾਂ ਅਸੀਂ ਹਿੰਦੁਸਤਾਨ 'ਚ ਰਹਿਣੇ ਦੀ ਗੱਲ ਕਰੋ ਜੀ।
ਤੇ ਆਪ ਰਾਜਾ ਵੜਿੰਗ ਨੇ ਆਪਦਾ ਮੀਡੀਆ ਐਡਵਾਈਜ਼ਰ ਕਿਹਨੂੰ ਲਾਇਆ ਪਿਛਲੇ ਦਿਨੀ? ਇੱਕ ਪਾਸੇ ਤਾਂ ਕਹਿੰਦੇ ਸਿੱਧੂ ਮੂਸੇਵਾਲਾ ਮੇਰਾ ਦੋਸਤ ਸੀ, ਉਹ ਸਾਡਾ ਪਰਿਵਾਰ ਹੈ ਜੀ, ਰੋਜ਼ ਬਾਪੂ ਬਲਕੌਰ ਸਿੰਘ ਕੋਲੇ ਜਾਂਦੇ ਨੇ, ਤੇ ਉਹੀ ਆਯੂਸ਼ੀ ਜਿਹਨੇ ਸਿੱਧੂ ਮੂਸੇਵਾਲੇ ਦੇ ਸਿਕਿਉਰਿਟੀ ਡਿਟੇਲਸ ਲੀਕ ਕੀਤੀਆਂ ਸੀ, ਇਹ ਮੈਂ ਨਹੀਂ ਕਹਿੰਦਾ, ਇਹ ਮੂਸੇਵਾਲੇ ਦਾ ਪਰਿਵਾਰ ਕਹਿੰਦਾ, ਉਹਨੂੰ ਰਾਜਾ ਵੜਿੰਗ ਨੇ ਆਪਣਾ ਮੀਡੀਆ ਐਡਵਾਈਜ਼ਰ ਲੈ ਲਿਆ। ਕੀ ਰਾਜਾ ਵੜਿੰਗ ਤੇ ਕੋਈ ਭਰੋਸਾ ਕਰੂ? ਸੋ ਰਾਜਾ ਵੜਿੰਗ ਭਰੋਸੇ ਦੇ ਲਾਇਕ ਨਹੀਂ।
ਨਹੀਂ, ਪਰ ਕੋਈ ਨਿੱਜੀ ਕੋਈ EMPLOYE ਆ, ਉਹਨੂੰ ਕੋਈ ਹੁਕਮ ਆ, ਉਹ ਕਹਿੰਦੇ ਵਜਾਉਣਾ ਪੈਂਦਾ ਹੈਗਾ, ਪਰ ਤੁਸੀਂ ਇੱਕ ਨਿੱਜੀ ਬੰਦੇ ਨੂੰ ਕਿਉਂ ਟਾਰਗੇਟ ਕਰ ਰਹੇ ਹੋ ਸਾਰੇ?
ਮੈਂ ਟਾਰਗੇਟ ਨਹੀਂ ਕਰ ਰਿਹਾ, ਮੈਂ ਪਹਿਲੀ ਗੱਲ ਕਹਿ ਰਿਹਾ, ਮੈਂ ਗੱਲ ਕਰ ਰਿਹਾ ਕਿ ਬੰਦੇ ਦੇ ਸਟੈਂਡ ਦੀ ਕੀ ਗੱਲ ਹੈ।
ਹੂੰ
ਇੱਕ ਪਾਸੇ ਤਾਂ ਬੰਦੇ ਨੇ ਇਹੀ ਤਾਂ ਸਾਰੇ ਕਹਿੰਦੇ ਸੀਗੇ ਬਾਪੂ ਬਲਕੌਰ ਸਿੰਘ, ਰਾਜਾ ਵੜਿੰਗ, ਇਹੀ ਤਾਂ ਉਹ ਤੇ ਇਲਜ਼ਾਮ ਲਾਉਂਦੇ ਸੀ ਸਾਰੇ। ਜੇ ਅੱਜ ਰਾਜਾ ਵੜਿੰਗ ਨੇ ਉਹਨੂੰ ਆਪਣਾ ਸਲਾਹਕਾਰ ਰੱਖ ਲਿਆ, ਮੈਂ ਆਯੂਸ਼ੀ ਦੇ ਖਿਲਾਫ ਨਹੀਂ, ਉਹਦਾ ਤਾਂ ਕੰਮ ਹੈ ਜੋ ਮਰਜ਼ੀ ਕਰੇ।
ਹੂੰ ਹੂੰ
ਮੈਂ ਇਹਨਾਂ ਤੇ ਸਵਾਲ ਚੱਕ ਰਿਹਾ, ਇਹਨਾਂ ਦੀ ਨੈਤਿਕਤਾ ਤੇ ਚੱਕ ਰਿਹਾ ਵੀ ਇੱਕ ਪਾਸੇ ਕੀ ਕਹਿਣਾ, ਇੱਕ ਪਾਸੇ ਕੀ ਕਹਿਣਾ।
ਪਰ ਬਾਪੂ ਬਲਕੌਰ ਨੂੰ ਕੋਈ ਤਕਲੀਫ ਨਹੀਂ ਆ, ਵਿਰੋਧੀਆਂ ਨੂੰ ਕਿਸ ਗੱਲ ਦੀਆਂ ਮਿਰਚਾਂ ਲੱਗਦੀਆਂ ਨੇ?
ਦੇਖੋ, ਮੈਂ ਮੇਰੇ ਕਿਸੇ ਗੱਲ ਦੀਆਂ ਮਿਰਚਾਂ ਨਹੀਂ, ਮੈਂ ਸਿਰਫ ਤੁਹਾਨੂੰ ਉਹਨਾਂ ਦੀ ਸਿਆਸਤ, ਉਹਨਾਂ ਦੀ ਕਹਿਣੀ ਤੇ ਕਰਨੀ ਦਾ ਫਰਕ ਦਿਖਾ ਰਿਹਾ। ਬਾਪੂ ਬਲਕੌਰ ਸਿੰਘ ਹਲੇ ਜਿੱਦਾਂ ਮੈਂ ਕਿਹਾ ਕਿ ਬਾਪੂ ਬਲਕੌਰ ਸਿੰਘ ਦੀ ਆਪਦੀ ਸਟੇਟਮੈਂਟ ਹੈ, ਉਹਨਾਂ ਨੇ ਆਪਣਾ ਬਿਆਨ ਦੇਣਾ, ਉਹ ਦੇ ਲੈਣਗੇ, ਮੈਂ ਉਹਦੇ 'ਚ ਨਹੀਂ ਜਾਣਾ।
ਹੂੰ ਹੂੰ ਕੀ ਲੱਗਦਾ ਤਰਨ ਤਾਰਨ ਦੇ ਅੰਦਰ ਇਸ ਵਾਰ ਲੋਕ ਇਤਿਹਾਸ ਸਿਰਜਣਗੇ?
ਤਰਨ ਤਾਰਨ ਦੇ ਵਿੱਚ ਲੋਕ ਜਿਹੜੀ ਇਲੈਕਸ਼ਨ ਹੈ ਦੋ ਹਜ਼ਾਰ ਸਤਾਈ ਦੀ ਆਉਣੀ ਹੈ, ਉਹਦਾ ਟ੍ਰੇਲਰ ਦਿਖਾ ਦੇਣਗੇ, ਕਿਉਂਕਿ ਸਰਕਾਰ ਦੀ ਮਿਸ ਗਵਰਨੈਂਸ, ਸਰਕਾਰ ਦੀ ਨਾਨ ਪਰਫਾਰਮੈਂਸ, ਕੀਤੇ ਵਾਅਦਿਆਂ ਤੋਂ ਭੱਜਣਾ, ਹਰ ਇੱਕ ਵਰਗ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਤੋਂ ਭੱਜ ਗਏ, ਜਿਹੜਾ ਮੁਲਾਜ਼ਮਾਂ ਨਾਲ ਕੀਤਾ ਸੀ ਉਹ ਤੋਂ ਭੱਜ ਗਏ, ਜਿਹੜਾ ਭੈਣਾਂ ਨਾਲ ਕੀਤਾ ਸੀ ਉਹ ਤੋਂ ਭੱਜ ਗਏ।
ਹੂੰ
ਹਜ਼ਾਰ ਰੁਪਈਆ ਦੇਣ ਦੀ ਗੱਲ ਕਰਦੇ ਸੀ, ਹੁਣ ਅੱਕੇ ਜੀ ਦਿਆਂਗੇ ਹਜ਼ਾਰ ਰੁਪਈਆ, ਹੁਣ ਤਾਂ ਕੱਲੀ ਕੱਲੀ ਭੈਣ ਦਾ ਅੜਤਾਲੀ ਅੜਤਾਲੀ ਹਜ਼ਾਰ ਤਾਂ ਉਹ ਹੋ ਗਿਆ ਜਿਹੜਾ ਤੁਸੀਂ ਚਾਰ ਸਾਲ ਤੋਂ ਨਹੀਂ ਦਿੱਤਾ। ਪਹਿਲਾਂ ਕੱਲੀ ਕੱਲੀ ਦਾ ਅੜਤਾਲੀ ਹਜ਼ਾਰ ਦੋ, ਫੇਰ ਹੀ ਅੱਗੇ ਹਜ਼ਾਰ ਰੁਪਇਆ ਸ਼ੁਰੂ ਕਰੋਗੇ।
ਪਰ ਕਲੇਰ ਸਾਹਿਬ, ਕੱਲੇ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਉਹ ਕਿਉਂ ਯਾਦ ਰੱਖਦੇ ਹੋ? ਜਿਹੜੀਆਂ ਕਰ ਰਹੀ ਆ ਸਰਕਾਰ ਉਹ ਵੀ ਰੱਖ ਲਿਆ ਕਰੋ।
ਤੁਸੀਂ ਗਿਣਾਓ ਕਿਹੜੀ ਕਰ ਰਹੀ ਹੈ?
ਮੁੱਖ ਮੰਤਰੀ ਨੇ ਜਿਹੜਾ ਕੱਲ ਪੇਪਰਲੈਸ ਕੰਮ ਕੀਤਾਗਾ, ਆਰਟੀਓ ਦਫ਼ਤਰ ਜਾ ਕੇ ਉਹ ਤਾਲਾ ਮਾਰ ਰਹੇ ਆ ਲੁਧਿਆਣੇ, ਉਹ ਕਹਿੰਦੇ ਘਰੇ ਬੈਠੇ ਕੰਮ ਹੋਣਗੇ, ਤੁਸੀਂ ਇੱਕ ਫੋਨ ਕਰਨਾਗਾ, ਤੁਹਾਡੇ ਘਰੇ ਬੈਠੇ ਲਾਇਸੈਂਸ ਬਣਨਗੇ, ਰਜਿਸਟਰੀਆਂ ਹੋਣਗੀਆਂ।
ਦੇਖੋ, ਪਹਿਲੀ ਗੱਲ ਆਪਾਂ ਫੇਰ ਆ ਜਾਈਏ, ਮੁੱਖ ਮੰਤਰੀ ਨੇ ਕਿਹਾ ਤਾਂ ਬਹੁਤ ਕੁਝ ਹੈ, ਗੱਲ ਧਰਤੀ ਦੇ ਉੱਤੇ ਆਓ ਨਾ। ਮੁੱਖ ਮੰਤਰੀ ਤਾਂ ਕਹਿੰਦੇ ਸੀਗੇ ਜੀ ਚਰਨਜੀਤ ਚੰਨੀ ਨੇ ਇੱਕ ਖਿਡਾਰੀ ਤੋਂ ਦੋ ਕਰੋੜ ਦੀ ਰਿਸ਼ਵਤ ਮੰਗੀ ਹੈ, ਮੈਨੂੰ ਪਤਾ ਲੱਗ ਗਿਆ, ਮੈਂ ਪਰਚਾ ਤੂੰ ਦੇਤਾ। ਰਾਜੇ ਵੜਿੰਗ ਨੂੰ ਵਿਧਾਨ ਸਭਾ 'ਚ ਤਾਂ ਬਹੁਤ ਕਹਿੰਦੇ ਨੇ ਕਿ ਜੀ ਇਹਦਾ ਬੋਡੀਆਂ ਦਾ ਮਸਲਾ, ਚੇਸੀਆਂ ਦਾ ਮਸਲਾ, ਹੋ ਗਿਆ ਜੀ ਪਰਚਾ ਉਹਦੇ ਤੇ। ਮੁੱਖ ਮੰਤਰੀ ਤਾਂ ਕਹਿੰਦੇ ਸੀਗੇ ਜੀ ਉਰੇ ਬੀ ਐਮ ਡਬਲਿਊ ਦਾ ਪਲਾਂਟ ਲੱਗੂਗਾ ਜੀ, ਐਲਾਨ ਹੋਇਆ ਸੀ, ਲੱਗ ਗਿਆ ਜੀ। ਮੁੱਖ ਮੰਤਰੀ ਕਹਿੰਦੇ ਸੀ ਵਿਜੇ ਸਿੰਗਲਾ ਮੇਰਾ ਮੰਤਰੀ, ਮੈਂ ਰਿਸ਼ਵਤ ਲੈਂਦਾ ਫੜਿਆ, ਮੈਂ ਵੀਡੀਓ ਬਣਾਈ ਹੈ, ਹੁਣ ਮੈਂ ਕਾਰਵਾਈ ਕਰੂੰ, ਤੇ ਅਦਾਲਤ 'ਚ ਉਹਦੀ ਕੈਂਸਲੇਸ਼ਨ ਰਿਪੋਰਟ ਫਾਈਲ ਕਰਤੀ। ਹੁਣ ਉਹ ਕਿੱਥੇ ਗਈ ਵੀਡੀਓ? ਮੁੱਖ ਮੰਤਰੀ ਨੇ ਸਮਝੌਤਾ ਕਰ ਲਿਆ। ਮੁੱਖ ਮੰਤਰੀ ਨੇ ਉਦੋਂ ਝੂਠ ਬੋਲਿਆ ਸੀ। ਬੜੇ ਐਸੇ ਅਮਿਤ ਰਤਨ ਦੇ ਮਾਮਲੇ 'ਚ ਕੀ ਕੀਤਾ, ਫੌਜਾ ਸਿੰਘ ਸਰਾਰੀ ਦੇ ਮਾਮਲੇ 'ਚ ਕੀ ਕੀਤਾ, ਐਲਾਨਵੰਤ ਸਿੰਘ ਨੇ, ਇਹ ਭਗਵੰਤ ਮਾਨ ਥੋੜਾ ਨੇ, ਇਹ ਤਾਂ ਐਲਾਨਵੰਤ ਮਾਨ ਨੇ, ਐਲਾਨ ਕਰਦੇ ਨੇ, ਧਰਤੀ ਦੇ ਉੱਤੇ ਤਾਂ ਮੁੜ ਕੇ ਕੁਝ ਨਹੀਂ ਆਉਂਦਾ।
ਪਰ ਉਹ ਕਹਿੰਦੇ ਵਿਰੋਧੀਆਂ ਨੂੰ ਤਾਂ ਸਿਰਫ ਇਹ ਚੁੱਭਦਾ ਗਾ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਵੇਂ ਬਣ ਗਿਆ।
ਸਭ ਉਰੇ ਪੰਜਾਬ ਦੇ ਮੁੱਖ ਮੰਤਰੀ ਆਮ ਘਰਾਂ ਚੋਂ ਉੱਠ ਕੇ ਮੁੱਖ ਮੰਤਰੀ ਬਣੇ ਨੇ। ਕਿਸੇ ਦਾ ਕਿਤੋਂ ਵੀ ਉੱਠਣਾ, ਬਹੁਤ ਐਸੇ ਮੁੱਖ ਮੰਤਰੀ ਨੇ ਜਿਹੜੇ ਆਮ ਘਰਾਂ ਤੋਂ ਆਏ ਨੇ, ਬਾਦਲ ਸਾਹਿਬ ਸਰਪੰਚੀ ਤੋਂ ਉੱਠ ਕੇ ਆਏ ਸੀ।
ਹੂੰ ਹੂੰ
ਸੋ ਇਹ ਜਿਹੀਆਂ ਗੱਲਾਂ ਕਹਿਣੀਆਂ ਕਿ ਜੀ ਆਮ ਘਰ ਦਾ ਬਣ ਗਿਆ, ਤੁਸੀਂ ਇਹ ਗੱਲਾਂ ਚੋਣਾਂ ਤੋਂ ਪਹਿਲਾਂ ਚੱਲਦੀਆਂ ਨੇ। ਹੁਣ ਤੁਸੀਂ ਚਾਰ ਸਾਲ ਤੋਂ ਮੁੱਖ ਮੰਤਰੀ ਹੋ, ਮੁੱਖ ਮੰਤਰੀ ਦੇ ਨਾਂ ਤੇ ਤੁਹਾਡਾ ਜਿਹੜਾ ਕੰਮ ਕੀਤਾ ਲੋਕਾਂ ਨੇ ਹੁਣ ਉਹਦਾ ਮੁਲਾਂਕਣ ਕਰਨਾ।
ਹੂੰ
ਜੋ ਤੁਸੀਂ ਕਹਿ ਕੇ ਆਏ ਸੀ, ਕੀ ਕਿਹਾ ਸੀ ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ? ਅਕੇ ਜੀ ਪੰਜਾਬ ਦੇ ਅੰਦਰ ਨਸ਼ਾ ਬਣਦਾ, ਜਿਹੜੀਆਂ ਫੈਕਟਰੀਆਂ 'ਚ ਬਣਦਾ ਮੈਨੂੰ ਪਤਾ ਹੈ।
ਹੂੰ
ਹੁਣ ਚਾਰ ਸਾਲ 'ਚੋਂ ਬੰਦ ਕਿਉਂ ਨਹੀਂ ਹੋਈਆਂ? ਹਾਈ ਕੋਰਟ ਨੂੰ ਤਾਂ ਕਹਿਣਾ ਪੈ ਗਿਆ ਵੀ ਭਾਈ ਇਸ ਤਰ੍ਹਾਂ ਲੱਗ ਰਿਹਾ ਕਿ ਸਰਕਾਰੀ ਨਸ਼ਾ ਵਿਕਾਰੀ ਹੈ, ਡੀਜੀਪੀ ਤੋਂ ਮਾਫੀ ਮੰਗਾਈ। ਕਿੱਥੇ ਗਈਆਂ ਜੀ ਤੁਹਾਡੀਆਂ ਫੈਕਟਰੀਆਂ? ਮੁੱਖ ਮੰਤਰੀ ਭਗਵੰਤ ਮਾਨ ਦੀ ਹਰ ਇੱਕ ਗੱਲ ਲਾਈਵ ਹੋ ਕੇ ਕੀ ਕਿਹਾ ਸੀ? ਅਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਇਸੇ ਮੁੱਖ ਮੰਤਰੀ ਨੇ ਕਿਹਾ ਸੀ।
ਹੂੰ ਹੂੰ
ਹਾਈ ਕੋਰਟ ਨੇ ਜਦੋਂ ਆਪਦੀ ਐਸਆਈਟੀ ਬਣਾਈ, ਉਹ ਤਾਂ ਕਹਿੰਦੇ ਕਿ ਜੀ ਹੋਈ ਉਹ ਪੰਜਾਬ 'ਚ ਹੈ, ਆ ਸੀਆਈਏ ਸਟਾਫ 'ਚ ਹੋਈ ਹੈ, ਮੁੱਖ ਮੰਤਰੀ ਦੀ ਨੱਕ ਨੀਚੇ ਜਿਹੜਾ ਥਾਣਾ।
ਹੂੰ ਹੂੰ ਬਿਲਕੁਲ।
ਸੋ ਮੁੱਖ ਮੰਤਰੀ ਨੇ ਬਹੁਤ ਕੁਝ ਬੋਲਿਆ, ਐਲਾਨ ਬਹੁਤ ਵੱਡੇ ਕੀਤੇ, ਝੂਠ ਬਹੁਤ ਵੱਡੇ ਮਾਰੇ, ਪਰ ਪੰਜਾਬ ਦੇ ਵਿੱਚ ਡਿਲੀਵਰ ਕਰਨ ਦੇ ਵਿੱਚ ਮੁੱਖ ਮੰਤਰੀ ਟੋਟਲ ਫੇਲ ਨੇ। ਔਰ ਪਹਿਲੇ ਐਸੇ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਨੇ। ਉਹਦਾ ਬਹੁਤ ਸਿੰਪਲ ਜਿਹਾ ਕਾਰਨ ਹੈ, ਇਹਨਾਂ ਦੀ ਆਈਡੀਓਲੋਜੀ ਬਹੁਤ ਸੌਖੀ ਸੀ। ਇਹਨਾਂ ਨੇ ਦੋ ਗੱਲਾਂ ਪ੍ਰਚਾਰੀਆਂ।
ਹੂੰ
ਇਹ ਕਹਿੰਦੇ ਜੀ ਕਿ ਅਸੀਂ ਕਰਪਸ਼ਨ ਫ੍ਰੀ ਗਵਰਨਮੈਂਟ ਦੇਵਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ।
ਹੂੰ
ਦੋਨੋਂ ਚੀਜ਼ਾਂ ਹੀ ਨਹੀਂ ਹੋਈਆਂ, ਫੇਲ ਹੋ ਗਏ। ਇਸੇ ਗੱਲਾਂ ਕਰਕੇ ਕੇਜਰੀਵਾਲ ਹਾਰ ਗਿਆ।
ਉਹ ਕਰਪਸ਼ਨ ਖਤਮ ਇੰਨੀ ਕਰ ਦਿੱਤੀ, ਆਪਦੇ ਅਫਸਰਾਂ ਤੇ ਕਾਰਵਾਈ ਹੋਈ ਜਾਂਦੀ ਆ, ਆਈਪੀਐਸ ਅਫਸਰਾਂ ਤੇ, DIG ਚੱਕਿਆ ਗਿਆ ਦੇਖੋ।
ਕਿਹਨੇ ਚੱਕਿਆ ਕਿ DIG? DIG ਤਾਂ ਚੱਕਿਆ ਸੀਬੀਆਈ ਨੇ। ਹੁਣ ਮੁੱਖ ਮੰਤਰੀ ਸਾਹਿਬ ਦੂਜਾ ਜਵਾਬ ਇਸ ਗੱਲ ਦਾ ਦੇ ਦੇਣ ਕਿ ਭਾਈ ਮੁੱਖ ਮੰਤਰੀ ਸਾਹਿਬ ਨੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਕਿ ਜੀ ਜੇ ਕੋਈ ਕਰਪਸ਼ਨ ਕਰਦਾ ਮੈਨੂੰ ਦੱਸੋ, ਤੇ ਸ਼ਿਕਾਇਤ ਚਲੀ ਗਈ ਸੀਬੀਆਈ ਕੋਲੇ।
ਹੂੰ ਹੂੰ
ਸੀਬੀਆਈ ਨੇ ਪੰਜਾਬ ਗਵਰਨਮੈਂਟ ਨੂੰ ਦੱਸੇ ਬਿਨਾ ਆ ਕੇ ਉਹ ਅਫਸਰ ਚੱਕ ਲਿਆ, ਅਫਸਰ ਤੋਂ ਰਿਕਵਰੀ ਇੰਨੀ ਹੈਵੀ ਹੋ ਗਈ। ਤੇ ਮੁੱਖ ਮੰਤਰੀ ਨੈਤਿਕ ਆਧਾਰ ਤੇ ਕਿੱਥੇ ਖੜੇ ਹੁੰਦੇ ਨੇ? ਮੁੱਖ ਮੰਤਰੀ ਨੇ ਥੋੜਾ ਚੱਕਿਆ ਆਪਣਾ ਅਫਸਰ।
ਤੁਹਾਨੂੰ ਕੀ ਲੱਗਦਾ ਜਿਹੜੀ DIG ਭੁੱਲਰ ਦੀ ਗ੍ਰਿਫਤਾਰੀ ਹੋਈ ਆ, ਇਹਦੇ ਨਾਲ ਉੱਪਰ ਤੱਕ ਸਿਸਟਮ ਜੁੜਿਆ ਹੋਇਆ ਹੈਗਾ?
ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਇੱਕ DIG ਅਧਿਕਾਰੀ ਦੇ ਘਰੇ ਸਾਢੇ ਸੱਤ ਕਰੋੜ ਫੜਿਆ ਜਾਣਾ ਤੇ ਤਾਂ ਬੜਾ ਸਿੰਪਲ ਹੈ ਕਿ ਜਿਹੜੀ ਆ ਮਾਈਨਿੰਗ ਚੱਲਦੀ ਹੈ, ਹੋਰ ਚੱਲਦੀ ਹੈ, ਸਾਰਾ ਪੈਸਾ ਇਕੱਠਾ ਕਰਕੇ ਉੱਪਰ ਤੱਕ ਜਾ ਰਿਹਾ।
ਹੂੰ
ਇਹ ਦਿੱਲੀ ਤੱਕ ਜਾਣਾ ਸੀ ਪੈਸਾ, ਇਹਦੀ ਤਾਂ ਸੀਬੀਆਈ ਹੁਣ ਪਰਤਾਂ ਖੋਲੂਗੀ। ਉਹ ਜਿਹੜਾ ਕਰਾਂਸ਼ੂ ਹੈ, ਕੀ ਹੈ ਕਰਾਂਸ਼ੂ, ਕੀ ਹੈ ਕ੍ਰਿਸ਼ਾਨੂ, ਉਹਦਾ ਜਿਹੜਾ ਰਿਮਾਂਡ ਆ, ਉਹ ਰਿਮਾਂਡ 'ਚ ਬਹੁਤ ਕੁਝ ਨਿਕਲੂਗਾ।
ਹੂੰ
ਇਹ ਤਾਂ ਉੱਪਰੋਂ ਲੈ ਕੇ ਨੀਚੇ ਤੱਕ। ਮੈਂ ਤਾਂ ਅੱਜ ਵੀ ਸੀਬੀਆਈ ਨੂੰ ਕਹਿਣਾ, ਸੈਂਟਰਲ ਗਵਰਨਮੈਂਟ ਨੂੰ ਕਹਿਣਾ ਕਿ ਜਿਹੜਾ ਐਕਸਾਈਜ਼ ਘੋਟਾਲਾ ਦਿੱਲੀ 'ਚ ਹੋਇਆ ਜਿਹ 'ਚ ਕੇਜਰੀਵਾਲ ਅੰਦਰ ਦਿੱਤਾ, ਉਹੀ ਸੇਮ ਪਾਲਿਸੀ ਪੰਜਾਬ 'ਚ, ਉਹੀ ਲੋਕਾਂ ਕੋਲੇ ਪੰਜਾਬ ਦੇ ਠੇਕੇ ਨੇ, ਉਹਦੇ ਤੇ ਵੀ ਨਜ਼ਰ ਮਾਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਚਾਰ ਸਾਲ 'ਚ ਐਡੇ ਵੱਡੇ ਵੱਡੇ ਘਪਲੇ ਨਿਕਲਣਗੇ। ਆ ਲੈਂਡ ਪੂਲਿੰਗ ਇੱਕ ਬਹੁਤ ਵੱਡਾ ਘਪਲਾ ਸੀ, ਬਾਰਾਂ ਹਜ਼ਾਰ ਕਰੋੜ ਜਿਹੜਾ ਆਪਦਾ ਦਾ ਪੈਸਾ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੇ ਮੰਤਰੀ ਤੇ ਸਰਕਾਰ ਮਿਲ ਕੇ ਖਾ ਗਏ।
ਹੂੰ
ਇਹ ਕੇਜਰੀਵਾਲ ਦੀ ਇਲੈਕਸ਼ਨਾਂ ਤੇ ਖਰਚਿਆ ਇਹ ਦਿੱਲੀ ਜਾਂ ਉਹਨੂੰ ਜਹਾਜ਼ਾਂ ਤੇ। ਇਹ ਸਾਰੇ ਕਾਸੇ ਦੀ ਇੰਡੀਪੈਂਡੈਂਟ ਜਾਂਚ ਹੋਵੇ, ਦੇਸ਼ ਦੀਆਂ ਏਜੰਸੀਆਂ ਜਾਂਚ ਕਰਨ, ਉਦੋਂ ਤਾਂ ਕਈ ਹਜ਼ਾਰ ਕਰੋੜ ਦਾ ਘਪਲਾ ਨਿਕਲਣਾ ਪੰਜਾਬ 'ਚ, ਇਹ ਤੁਹਾਡੇ ਸਾਹਮਣੇ ਆ ਜਾਊਗਾ।
ਹੂੰ
ਨਹੀਂ ਫਿਰ ਅਸੀਂ ਆ ਕੇ ਦੋ ਹਜ਼ਾਰ ਸਤਾਈ 'ਚ ਦੱਸਾਂਗੇ ਵੀ ਕਿਹਨੇ ਕਿੰਨਾ ਬਣਾਇਆ, ਕਿਉਂਕਿ ਲੋਕ ਇਹ ਦੇਖ ਰਹੇ ਨੇ।
ਕੋਈ ਕਹਿੰਦਾ ਸੀ ਜੀ ਮੇਰੀ ਮੋਬਾਈਲ ਰਿਪੇਅਰ ਦਾ ਕੰਮ ਹੈ, ਅੱਜ ਕਿਵੇਂ ਪੈ ਗਈਆਂ ਤਿੰਨ ਤਿੰਨ ਕਿੱਲਿਆਂ 'ਚ ਕੋਠੀਆਂ?
ਹੂੰ
ਇਹ ਤਾਂ ਕਹਿੰਦੇ ਸੀ ਅਸੀਂ ਤਾਂ ਆਮ ਘਰਾਂ ਦੇ, ਅਸੀਂ ਤਾਂ ਬੜੇ ਗਰੀਬ ਹਾਂ, ਹੁਣ ਐਡੇ ਐਡੇ ਮਹਿਲ ਕਿਵੇਂ ਛੱਤ ਲਏ?
ਹੂੰ
ਇਹ ਸਮਝਦੇ ਨੇ ਕਿ ਲੋਕਾਂ ਨੂੰ ਪਤਾ ਹੀ ਕੁਛ ਨਹੀਂ, ਲੋਕ ਦੇਖਦੇ ਹੀ ਕੁਛ ਨਹੀਂ। ਪੰਜਾਬ ਬਹੁਤ ਜਜ਼ਬਾਤੀ ਲੋਕ ਨੇ, ਪੰਜਾਬ ਸਭ ਕੁਝ ਦੇਖ ਰਿਹਾ ਔਰ ਜਦੋਂ ਢੁਕਵਾਂ ਸਮਾਂ ਆਊਗਾ, ਪੰਜਾਬ ਨੇ ਜਦੋਂ ਜਵਾਬ ਦੇਣਾ, ਫਿਰ ਇਹਨਾਂ ਨੂੰ ਪਤਾ ਲੱਗਣਾ।
ਹੂੰ ਖਡੂਰ ਸਾਹਿਬ ਦੇ ਐਮਐਲਏ ਨੂੰ ਸਜ਼ਾ ਹੁੰਦੀ ਆ, ਬਟ ਹਾਲੇ ਤੱਕ ਜਿਹੜੇ ਉਹ ਆਪਣੀ ਕੁਰਸੀ ਦੇ ਉੱਤੇ ਵਿਧਾਨ ਵਿਧਾਇਕ ਦੀ ਕੁਰਸੀ ਤੇ ਬਿਰਾਜਮਾਨ ਆ, ਕੋਈ ਫੈਸਲਾ ਨਹੀਂ ਹੋ ਰਿਹਾ ਵਿਧਾਨ ਸਭਾ ਤੋਂ। ਕਾਨੂੰਨ ਕੀ ਕਹਿੰਦਾ ਹੈਗਾ?
ਦੇਖੋ, ਬੜੀ ਕਮਾਲ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਚੀਜ਼ ਤਾਂ ਖਤਮ ਹੀ ਕਰਤੀ ਹੈ।
ਹੂੰ
ਮੈਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਪੀਕਰ ਸਾਹਿਬ ਨੂੰ ਸਿੱਧਾ ਜਿਹਾ ਸਵਾਲ ਕਰਦਾ ਕਿ ਦੇਸ਼ ਦਾ ਦੇਸ਼ 'ਚ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ, ਸੁਪਰੀਮ ਕੋਰਟ ਤੋਂ ਉੱਪਰ ਤਾਂ ਕੁਝ ਨਹੀਂ।
ਹੂੰ ਬਿਲਕੁਲ।
ਹੁਣ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਲਿਲੀ ਥਾਮਸ ਦੀ, ਉਹ ਬੜੀ ਕਲੈਰਿਟੀ ਨਾਲ ਇਹ ਗੱਲ ਕਹਿੰਦੀ ਹੈ ਜੱਜਮੈਂਟ ਕਿ ਜਦੋਂ ਕਿਸੇ ਵਿਧਾਇਕ ਨੂੰ ਜਾਂ ਐਮਪੀ ਨੂੰ ਸਜ਼ਾ ਹੋ ਗਈ, ਮਤਲਬ ਕੋਰਟ ਨੇ ਉਹਨੂੰ ਕਨਵਿਕਟ ਕਰਤਾ, ਉਹਦੀ ਸੀਟ ਉਸੇ ਟਾਈਮ ਵੇਕੈਂਟ ਹੋ ਗਈ, ਵਿਦਇਨ ਅ ਮਿੰਟ ਵੇਕੈਂਟ ਹੋ ਗਈ।
ਹੂੰ ਹੂੰ ਹੂੰ
ਇਹਦਾ ਮਤਲਬ ਕਿ ਜਿਹੜਾ ਮਨਜਿੰਦਰ ਲਾਲਪੁਰਾ ਹੈ, ਉਹਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ ਤੇ ਉਹਨੂੰ ਫਾਈਨ ਹੋਇਆ, ਇਹ ਉਹਦੀ ਵਿਧਾਇਕੀ ਸੁਪਰੀਮ ਕੋਰਟ ਦੀ ਜੱਜਮੈਂਟ ਮੁਤਾਬਕ ਖਤਮ ਹੋ ਗਈ।
ਹੂੰ
ਸਪੀਕਰ ਨੇ ਸਿਰਫ ਇੱਕ ਫਾਰਮਲ ਆਰਡਰ ਜਾਰੀ ਕਰਨਾ, ਡਿਸਕ੍ਰੀਸ਼ਨ ਵੀ ਹੈ ਨਹੀਂ, ਮਤਲਬ ਸਪੀਕਰ ਕੋਲੇ ਕੋਈ ਡਿਸਕ੍ਰੀਸ਼ਨ ਨਹੀਂ ਉਹਦੀ ਵਿਧਾਇਕੀ ਜਾਰੀ ਰੱਖਣ ਦੀ।
ਹੂੰ
ਸਪੀਕਰ ਨੇ ਇੱਕ ਫਾਰਮਲ ਆਰਡਰ ਜਾਰੀ ਕਰਕੇ ਉਹ ਸੀਟ ਨੂੰ ਡਿਕਲੇਅਰ ਕਰ ਦੇਣਾ ਕਿ ਇਹ ਖਾਲੀ ਹੋ ਗਈ। ਉਹ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਉਹ ਤੇ ਇਲੈਕਸ਼ਨ ਕਰਾ ਦੇਣੀ ਹੈ।
ਹੂੰ
ਤੇ ਭਾਈ ਕੁਲਤਾਰ ਸੰਧਵਾਂ ਸਾਹਿਬ ਕਿਉਂ ਸਮਾਂ ਦੇ ਰਹੇ ਨੇ? ਹੁਣ ਤਾਂ ਸੁਪਰੀਮ ਕੋਰਟ ਕਹਿ ਰਿਹਾ ਕਿ ਅਨਕਨਸਟੀਟਿਊਸ਼ਨਲ ਹੈ ਅਗਰ ਤੁਸੀਂ ਉਹਨੂੰ ਸਮਾਂ ਦਓਗੇ, ਅਗਰ ਤੁਸੀਂ ਉਹਨੂੰ ਕਹਿੰਦੇ ਹੋ ਕਿ ਜਾ ਕੇ ਅਦਾਲਤ 'ਚ ਅਪੀਲ ਕਰ ਲੈ, ਜੱਜਮੈਂਟ 'ਚ ਲਿਖਿਆ that is unconstitutional.
ਹੂੰ
ਤੇ ਸਪੀਕਰ ਸਾਹਿਬ ਸੰਵਿਧਾਨ ਨੂੰ ਨਹੀਂ ਮੰਨਦੇ, ਸਪੀਕਰ ਸਾਹਿਬ ਸੁਪਰੀਮ ਕੋਰਟ ਨੂੰ ਨਹੀਂ ਮੰਨਦੇ। ਸਪੀਕਰ ਸਾਹਿਬ ਨੇ ਉਹਨੂੰ ਡੇਢ ਮਹੀਨਾ ਦੇਤਾ ਕਿ ਦੇਖ ਲੈ ਜੇ ਤੈਨੂੰ ਹਾਈ ਕੋਰਟ ਤੋਂ ਸਟੇ ਮਿਲਦੀ ਹੈ।
ਹੂੰ ਹੂੰ
ਅਲਟੀਮੇਟਲੀ ਇਹ ਸਪੀਕਰ ਸਾਹਿਬ ਨੂੰ ਜਵਾਬ ਦੇਣਾ ਪੈਣਾ ਕਿ ਕਿਉਂ ਉਹ ਸੁਪਰੀਮ ਕੋਰਟ ਦੀ ਜੱਜਮੈਂਟ ਦੀ ਕੰਟੈਂਪਟ ਕਰ ਰਹੇ ਨੇ। ਉਹਨਾਂ ਨੂੰ ਇਹ ਸੀਟ ਖਾਲੀ ਡਿਕਲੇਅਰ ਕਰਕੇ ਉਹਦੇ ਬਾਈ ਇਲੈਕਸ਼ਨ ਕਰਾਉਣੀ ਚਾਹੀਦੀ।
ਹੂੰ ਮਜੀਠੀਆ ਸਾਹਿਬ ਦੇ ਕੇਸ ਦੇ ਅੰਦਰ ਕੱਲ ਸੁਣਵਾਈ ਹੋਈ ਆ, ਕੀ ਪੱਖ ਕੀ ਰੱਖਿਆ ਸਰਕਾਰ ਨੇ? ਕੋਰਟ ਨੇ ਆਰਡਰ ਕੀਤੇ ਸੀਗੇ ਕਿ ਆਪਦਾ ਪੱਖ ਰੱਖੋ, ਸਬੂਤ ਮੰਗੇ ਸੀਗੇ, ਕੀ ਕਹਿੰਦੀ ਸਰਕਾਰ ਆ?
ਦੇਖੋ, ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਸਰਕਾਰ ਕੋਲੇ ਕਹਿਣ ਨੂੰ ਕੁਝ ਨਹੀਂ। ਜਿਹੜੇ ਮੁੱਖ ਮੰਤਰੀ ਬਾਹਰ ਤਾਂ ਪ੍ਰੈਸ ਦੇ ਵਿੱਚ ਸਟੇਜਾਂ ਤੇ ਤਾਂ ਬਹੁਤ ਵੱਡੀਆਂ ਗੱਲਾਂ ਕਰਦੇ ਨੇ, ਕਦੇ ਤਾਂ ਹਜ਼ਾਰਾਂ ਕਰੋੜ ਦੀ ਫੋਰਨ ਇਨਵੈਸਟਮੈਂਟ ਦੀ ਗੱਲ ਕੀਤੀ, ਹਜ਼ਾਰ ਏਕੜ ਦੀ ਹਿਮਾਚਲ 'ਚ ਪ੍ਰਾਪਰਟੀ ਦੀ ਗੱਲ ਕੀਤੀ, ਅਦਾਲਤ ਦੇ ਵਿੱਚ ਬਲੈਕ ਐਂਡ ਵਾਈਟ 'ਚ ਕੱਖ ਵੀ ਹੈ ਨਹੀਂ।
ਹੂੰ ਹੂੰ
ਇੰਨੀਆਂ ਤਰੀਕਾਂ ਹਾਈ ਕੋਰਟ 'ਚ ਤਿੰਨ ਪੈ ਗਈਆਂ, ਜਵਾਬ ਦੇਣ ਤੋਂ ਵੀ ਸਰਕਾਰ ਭੱਜਦੀ ਰਹੀ ਹੈ। ਹੁਣ ਇਹਨਾਂ ਨੇ ਜਵਾਬ ਦਿੱਤਾ ਕੱਲ, ਕਿਉਂਕਿ ਕੱਲ ਕੋਰਟ ਦੇ ਵਿੱਚ ਆਲਰੇਡੀ ਇੱਕ ਮੈਟਰ ਸੀ ਜਿਹੜਾ ਉਹ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਚੱਲ ਰਿਹਾ ਸੀ, ਕੋਰਟ ਉਹੀ ਮੈਟਰ ਸੁਣ ਰਹੇ ਸੀ।
ਹੂੰ
ਸੋ ਕੱਲ ਕੇਸਿਸ ਐਡਜਰਨ ਹੋ ਗਏ, ਹੋਰ ਕੋਈ ਕੇਸ ਨਹੀਂ ਟੇਕ ਅਪ ਹੋਇਆ, ਉਹੀ ਇੱਕ ਕੇਸ ਕੱਲਾ ਟੇਕ ਅਪ ਹੋਇਆ।
ਹੂੰ
ਹੁਣ ਛੇ ਨਵੰਬਰ ਦੀ ਤਰੀਕ ਹੈ, ਸਾਨੂੰ ਅਦਾਲਤ ਤੇ ਪੂਰਾ ਭਰੋਸਾ, ਕਿਉਂਕਿ ਸਰਕਾਰ ਨੇ ਕਲੇਮ ਤਾਂ ਬਹੁਤ ਵੱਡੇ ਕਰ ਲਏ। ਮਜੀਠੀਆ ਸਾਹਿਬ ਦੇ ਕੇਸ 'ਚ, ਡਰੱਗ ਵਾਲੇ ਕੇਸ 'ਚ ਡਰੱਗ ਹੈ ਨਹੀਂ ਸੀ, ਆਮਦਨ ਤੋਂ ਬਾਅਦ ਜਾਇਦਾਦ 'ਚ ਜਾਇਦਾਦ ਹੈ ਨਹੀਂ।
ਹੂੰ
ਇਹ ਵੀ ਉਸੇ ਤਰ੍ਹਾਂ ਮੁਕੱਦਮਾ ਹਾਈ ਕੋਰਟ ਦੇ ਵਿੱਚ ਮੂਧੇ ਮੂੰਹ ਡਿੱਗੂ, ਜਿੱਦਾਂ ਪਹਿਲਾ ਝੂਠਾ ਡਰੱਗ ਵਾਲਾ ਡਿੱਗਿਆ, ਇਹ ਝੂਠਾ ਡੀਏ ਦਾ ਕੇਸ ਵੀ ਮੂਧੇ ਮੂੰਹ ਅਦਾਲਤ 'ਚ ਡਿੱਗੂ। ਅਦਾਲਤ ਤੇ ਪੂਰਨ ਭਰੋਸਾ, ਅਦਾਲਤ ਇਨਸਾਫ ਕਰੂ।
ਕੀ ਤੁਹਾਨੂੰ ਲੱਗਦਾ ਕਿ ਇਸ ਪੇਸ਼ੀ ਤੇ ਅਦਾਲਤ ਰਾਹਤ ਦੇ ਸਕਦੀ ਹੈ? ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆ ਸਕਦੇ ਆ?
ਦੇਖੋ, ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ। ਟਾਈਮ ਫਰੇਮ ਕੋਰਟ ਦੇ ਕੰਮ ਦੇ ਵਿੱਚ, ਕਿਉਂਕਿ ਕੋਰਟ ਦੇ ਉੱਤੇ ਇਸ ਤਰੀਕੇ ਦੀ ਕਰਨੀ ਟਿੱਪਣੀ ਕਿ ਜੀ ਕਿਸ ਤਰੀਕ ਤੇ ਕੀ ਹੋਣਾ, ਉਹ ਮੈਂ ਨਹੀਂ ਕਰ ਸਕਦਾ, ਪਰ ਪੂਰਨ ਭਰੋਸਾ ਹੈ ਕਿਉਂਕਿ ਸਰਕਾਰ ਨੇ ਝੂਠ ਦਾ ਪੁਲੰਦਾ ਬਣਾਇਆ। ਝੂਠ ਦਾ ਹਾਈ ਕੋਰਟ ਹੈਗੀ ਹੈ court of law and court of facts, ਉੱਥੇ ਸਬੂਤ ਦੇਣੇ ਪੈਂਦੇ ਨੇ, ਕੋਰਟਾਂ 'ਚ ਸਬੂਤ ਚੱਲਦੇ ਨੇ, ਕੋਰਟਾਂ 'ਚ ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ ਗੱਲਾਂ ਤਾਂ ਚੱਲਣੀਆਂ ਨਹੀਂ। ਸੋ ਪੂਰਨ ਆਸ ਹੈ ਕਿ ਕੋਰਟ 'ਚ ਇਨਸਾਫ ਹੋਊਗਾ।
ਪਰ ਇੰਨੇ ਕੱਚੇ ਪੈਰੀ ਤਾਂ ਸਰਕਾਰ ਨੇ ਵੀ ਕੰਮ ਨਹੀਂ ਕੀਤਾ ਉਹਨਾਂ ਨਾ, ਜੇ ਕੋਈ ਸਬੂਤ ਹੋਣਗੇ ਤੇ ਤਾਂ ਹੀ ਉਹਨਾਂ ਨੇ ਹੱਥ ਪਾਇਆ, ਨਹੀਂ ਐਡੇ ਵੱਡੇ ਲੀਡਰ ਨੂੰ ਹੱਥ ਪਾਉਣਾ ਤੇ ਅਦਾਲਤਾਂ 'ਚ ਜਾ ਕੇ ਜਵਾਬ ਦੇਣਾ।
ਕੱਚੇ ਪੈਰੀ ਤਾਂ ਜਵਾਬ ਤਾਂ ਦਿੱਤਾ ਹੀ ਨਹੀਂ, ਤਾਂ ਹੀ ਤਾਂ ਕਹਿ ਰਿਹਾ ਵੀ ਲਾਸਟ ਤਰੀਕ ਤੇ ਜਵਾਬ ਫਾਈਲ ਹੋਇਆ, ਤੈਨੂੰ ਤਾਂ ਜਵਾਬ ਹੀ ਨਹੀਂ ਦਿੱਤਾ। ਸੋ ਕੋਈ ਗੱਲ ਨਹੀਂ, ਇਹ ਤਾਂ ਉਹ ਕਹਿੰਦੇ ਵੀ ਤੇਰੇ ਸਾਹਮਣੇ ਹੀ ਆ ਜਾਣਾ ਸਾਰਾ ਕੁਝ, ਉਹ ਕਹਾਵਤ ਹੁੰਦੀ ਹੈ ਨਾ ਵੀ ਕਿੰਨੇ ਕੁ ਤੇਰੇ ਸਾਹਮਣੇ, ਇਹ ਤਾਂ ਹਾਂ ਇਹ ਤਾਂ ਜਿੱਦਣ ਕੋਰਟ 'ਚ ਬਹਿਸ ਹੋਣੀ ਹੈ ਉਦਣ ਪਤਾ ਲੱਗ ਜਾਣਾ।
ਨਾਈਆ ਤੇਰੇ ਵਾਲ ਕਿੱਡੇ ਕਿੱਡੇ ਆ।
ਸਰਕਾਰ, ਮੈਂ ਮੈਨੂੰ ਪੂਰਨ ਆਸ ਹੈ ਕਿ ਇਸ ਕੇਸ 'ਚ ਸਰਕਾਰ ਕੋਲ ਇੱਕ ਵੀ, ਹੁਣ ਉਦਣ ਸਟੇਜ ਤੇ ਚੜ੍ਹ ਕੇ ਕੀ ਕਹਿੰਦੇ ਸੀ ਅਕੇ ਜੀ ਹੁਣ ਮੇਰੇ ਤੋਂ ਜ਼ਮੀਨ ਮੰਗਦੇ ਨੇ ਹਿਮਾਚਲ 'ਚ, ਜ਼ਮੀਨ ਕੋਰਟ ਨੂੰ ਦਿਖਾ ਦਿਓ, ਅਸੀਂ ਤਾਂ ਨਹੀਂ ਮੰਗਦੇ, ਕੋਰਟ ਨੂੰ ਦਿਖਾਓ, ਹੈ ਹੀ ਨਹੀਂ, ਲੱਭੀ ਨਹੀਂ।
ਹੂੰ ਹੂੰ
ਲੈ ਮੁੱਖ ਮੰਤਰੀ ਉਹ ਡਾਕੂਮੈਂਟ ਜਾਰੀ ਕਰਨ ਜਿਹੜੇ ਉਹਨਾਂ ਨੇ ਹਿਮਾਚਲ ਤੋਂ ਮੰਗਾਇਆ ਤੇ ਉਹ 'ਚ ਪ੍ਰਾਪਰਟੀ ਦੱਸਣ ਕਿੰਨੀ ਹੈ। ਹੁਣ ਜਾਰੀ ਕਿਉਂ ਨਹੀਂ ਕਰਦੇ ਮੁੱਖ ਮੰਤਰੀ? ਮੁੱਖ ਮੰਤਰੀ ਦਾ ਇੱਕੋ ਹੀ ਕੰਮ ਹੈ ਕਿ ਗੱਲਾਂ ਦਾ ਕੜਾਹ ਬਣਾਉਂਦੇ ਨੇ, ਉਹ ਕੜਾਹ 'ਚ ਮਿੱਠਾ ਹੀ ਆਪ ਹੀ ਪਾਈ ਜਾਂਦੇ ਨੇ।
ਹੂੰ
ਫੈਕਚੁਅਲੀ ਮੁੱਖ ਮੰਤਰੀ ਕੋਲ ਦੱਸਣ ਨੂੰ ਹੈ ਹੀ ਕੱਖ ਨਹੀਂ।
ਹੂੰ ਆਖਰੀ ਸਵਾਲ ਲਵਾਂਗੇ ਜੀ, ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਇਸ ਦੇ ਵਿੱਚ ਇਹ ਕਿਹਾ ਜਾ ਰਿਹਾ, ਕਹਿੰਦੇ ਜੇ ਚੋਣ ਅਕਾਲੀ ਦਲ ਨਹੀਂ ਜਿੱਤਦਾ ਤਾਂ ਅਕਾਲੀ ਦਲ ਦੇ ਲਈ ਬਹੁਤ ਔਖਾ ਸਮਾਂ ਆਊਗਾ, ਜੇ ਅਕਾਲੀ ਦਲ ਇਹ ਚੋਣ ਜਿੱਤਦਾ ਤਾਂ ਅਕਾਲੀ ਦਲ ਦਾ ਵੱਡਾ ਭਵਿੱਖ ਤੈਅ ਹੋਊਗਾ। ਤੁਹਾਨੂੰ ਕੀ ਲੱਗਦਾ, ਪਾਰਟੀ ਦਾ ਰਾਈਵਲ ਜਾ ਰਹੀ ਹੈ?
ਦੇਖੋ, ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਹੋਇਆ, ਪੰਜਾਬ ਦੋ ਵਾਰੀ ਠੱਗਿਆ ਗਿਆ। ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਮੁੱਚੀ ਕਾਂਗਰਸ ਨੇ ਸਹੁੰ ਖਾਧੀ, ਘਰ ਘਰ ਨੌਕਰੀ ਦੇਵਾਂਗੇ, ਬੇਅਦਮੀਆਂ ਦਾ ਇਨਸਾਫ, ਨਸ਼ਾ ਮੁਕਤ, ਕੁਛ ਨਹੀਂ ਹੋਇਆ।
ਹੂੰ ਹੂੰ
ਫਿਰ ਲੋਕਾਂ ਨੇ ਇੱਕ ਮੌਕਾ ਦਿੱਤਾ ਆਮ ਆਦਮੀ ਪਾਰਟੀ ਨੂੰ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ।
ਹੂੰ
ਮਤਲਬ ਤੁਸੀਂ ਦੇਖੋ ਵੀ ਗੱਲ ਕਰਦੇ ਸੀ ਹੈਲਥ ਤੇ ਐਜੂਕੇਸ਼ਨ ਦੀ, ਇੱਕ ਵੱਡਾ ਹਸਪਤਾਲ ਨਹੀਂ ਬਣਾਇਆ, ਕੀ ਬਣਾਇਆ?
ਹੂੰ
ਦਸ ਬਾਏ ਬਾਰਾਂ ਦੀ ਮਹੱਲਾ ਕਲੀਨਿਕ, ਪੈਰਾਸੀਟਾਮੋਲ ਦੀ ਦੁਕਾਨ। ਪੰਜਾਬ 'ਚ ਤਾਂ ਬਾਦਲ ਸਾਹਿਬ ਨੇ ਪੀਜੀਆਈ, ਏਮਜ਼, ਫੋਰਟਿਸ, ਮੈਕਸ ਵਰਗੇ ਹਸਪਤਾਲ ਬਣਾਤੇ, ਇਹ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ ਨੂੰ ਪ੍ਰਾਪਤੀ ਦੱਸਦੇ ਨੇ। ਛਿਆਟੇ ਇਹ ਕਹਿੰਦੇ ਜੀ ਅਸੀਂ ਇੱਕ ਸਮਾਰਟ ਸਕੂਲ ਬਣਾਇਆ।
ਹੂੰ
ਇਹਨਾਂ ਦੇ ਆਪਣੇ ਵਿਧਾਇਕ ਨੇ ਜਿਹਨੂੰ ਪਾਰਟੀ ਚੋਂ ਕੱਢਿਆ, ਕੁੰਵਰ ਵਿਜੇ ਪ੍ਰਤਾਪ ਨੂੰ, ਉਹਨੇ ਕਿਹਾ ਵੀ ਇਹ ਝੂਠ ਬੋਲਦੇ ਨੇ, ਇਹ ਸਕੂਲ ਬਾਦਲ ਸਾਹਿਬ ਬਣਾ ਕੇ ਗਏ ਸੀ, ਇਹਦੇ ਉਦਘਾਟਨ ਤੇ ਤਾਂ ਮੈਂ ਆਪ ਆਇਆ ਸੀ।
ਹੂੰ
ਹੁਣ ਤਾਂ ਰੰਗ ਕਰਕੇ ਚਾਰ ਕਰੋੜ ਖਰਚ ਕੇ ਕੇਜਰੀਵਾਲ ਨੂੰ ਬੁਲਾ ਲਿਆ।
ਹੂੰ
ਅਹੀਂ ਚਾਹੇ ਤੀਰਥ ਯਾਤਰਾ ਸਕੀਮ ਹੈ ਉਹ ਬਾਦਲ ਸਾਹਿਬ ਦੀ ਚੱਲਦੀ, ਉਹਦੇ ਤੇ ਕੇਜਰੀਵਾਲ ਦੀਆਂ ਫੋਟੋਆਂ। ਇਸੇ ਤਰੀਕੇ ਆਟਾ ਦਾਲ, ਆਟਾ ਦਾਲ ਦੀ ਸਕੀਮ ਦੀ ਜੇ ਮੈਂ ਗੱਲ ਕਰਾਂ ਤੇ ਦੋ ਹਜ਼ਾਰ ਸੱਤ ਦੀ ਪਹਿਲੀ ਕੈਬਨਿਟ 'ਚ, ਕਿਉਂਕਿ ਸਾਡਾ ਮੈਨੀਫੈਸਟੋ ਦਾ ਵਾਅਦਾ ਸੀ, ਦੋ ਹਜ਼ਾਰ ਸੱਤ ਦੀ ਪਹਿਲੀ ਕੈਬਨਿਟ 'ਚ ਪਾਸ ਕਰਕੇ ਲੋਕਾਂ ਨੂੰ ਮਿਲਣੀ ਸ਼ੁਰੂ ਹੋਈ ਤੇ ਸਤਾਰਾਂ ਤੱਕ ਉਹਦੇ ਲਾਭਪਾਤਰੀ ਪਤਾ ਕਿੰਨੇ ਸੀ?
ਹੂੰ ਹੂੰ
ਵੀਹ ਲੱਖ।
ਹੂੰ
ਕਾਂਗਰਸ ਦੇ ਰਾਜ 'ਚ ਉਹ ਘਟ ਕੇ ਆ ਗਏ ਤੇਰਾਂ ਲੱਖ ਤੇ।
ਅੱਜ ਆਮ ਆਦਮੀ ਪਾਰਟੀ ਦੇ ਰਾਜ 'ਚ ਉਹ ਘਟ ਕੇ ਰਹਿ ਗਏ ਪੰਜ ਲੱਖ। ਤੇ ਗੱਲਾਂ ਕਿਹੜੀਆਂ ਕਰਦੇ ਨੇ? ਹਲੇ ਉਹ ਤੇ ਫੋਟੋਆਂ ਲਾਉਂਦੇ ਨੇ ਕੇਜਰੀਵਾਲ ਦੀਆਂ। ਹੁਣ ਤਾਂ ਜਿਹੜੇ ਪੰਜ ਲੱਖ ਲਾਭਪਾਤਰੀ ਵੀ ਕਾਗਜ਼ਾਂ 'ਚ ਰਹਿ ਗਏ, ਆਟਾ ਦਾਲ ਉਹਨਾਂ ਨੂੰ ਵੀ ਨਹੀਂ ਮਿਲਦਾ, ਉਹ ਵੀ ਬੰਦ ਕਰਤਾ, ਤੁਸੀਂ ਚੈੱਕ ਕਰੋ।
ਹੂੰ
ਸੋ ਲੋਕ ਅੱਜ ਇਹ ਸਮਝ ਗਏ ਨੇ ਕਿ ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਨੂੰ ਡਿਵੈਲਪਮੈਂਟ ਵਾਲੇ ਪਾਸੇ ਲੈ ਕੇ ਜਾਣਾ, ਜੇ ਪੰਜਾਬ ਦੇ ਵਿੱਚ ਜਿੱਦਾਂ ਮੈਂ ਕਿਹਾ ਕਿ ਅਮਨ ਸ਼ਾਂਤੀ, ਸਾਰੇ ਧਰਮਾਂ ਦਾ ਸਤਿਕਾਰ, ਨੌਕਰੀਆਂ, ਖੇਡ ਮੇਲੇ, ਤਾਂ ਪੰਜਾਬ ਦਾ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਸ਼੍ਰੋਮਣੀ ਅਕਾਲੀ ਦਲ।
ਹੂੰ
ਸੋ ਉਹੀ ਤਰਨਤਾਰਨ ਦੇ ਲੋਕ ਸੋਚਦੇ ਨੇ। ਤਰਨਤਾਰਨ ਦੇ ਲੋਕ ਕਿਸੇ ਵੀ ਕਿਸਮ ਦਾ ਹੁਣ ਕੋਈ ਐਕਸਪੈਰੀਮੈਂਟ ਕਰਨ ਦੇ ਵਿੱਚ ਨਹੀਂ ਹੈਗੇ। ਸੋ ਉਹ ਆਪਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਉਹਦੇ ਨਾਲ ਖੜੇ ਨੇ।
ਪਰ ਕੀ ਜਿਹੜੇ ਸਰਕਾਰ ਦੇ ਕੰਮ ਆ, ਐਸਐਸਐਫ ਬਣਾਈ ਉਹਨਾਂ ਨੇ, ਸੜਕ ਦੁਰਘਟਨਾ ਫੋਰਸ ਬਣਾਈ ਆ, ਜਾਂ ਉਹ ਕਹਿੰਦੇ ਟੋਲ ਪਲਾਜ਼ੇ ਅਸੀਂ ਬੰਦ ਕਰੀ ਜਾਂਦੇ ਆ, ਹੋਰ ਕਹਿੰਦੇ ਨੇ ਜਿਹੜੇ ਕੰਮ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਆ, ਉਹ ਕਰਪਸ਼ਨ ਮੁਕਤ ਦੀ ਗੱਲ ਕਰਦੇ ਆ, ਕੀ ਉਹਨਾਂ ਕੰਮਾਂ ਨੂੰ ਦੇਖ ਕੇ ਲੋਕ ਵੋਟਾਂ ਨਹੀਂ ਪਾਉਣਗੇ?
ਇਹੀ ਜਿਹੜੀਆਂ ਇਹਨਾਂ ਦੀਆਂ ਸਕੀਮਾਂ ਨੇ ਨਾ, ਇਹੀ ਲੋਕਾਂ 'ਚ ਇਹਨਾਂ ਪ੍ਰਤੀ ਨਫ਼ਰਤ ਪੈਦਾ ਕਰ ਰਹੀਆਂ, ਕਿਉਂਕਿ ਪ੍ਰਚਾਰ ਦੇ ਜ਼ਿਆਦਾ ਨੇ, ਧਰਤੀ ਤੇ ਕੰਮ ਹੈ ਨਹੀਂ। ਐਸਐਸਐਫ ਦੱਸੋ ਜੀ, ਐਸਐਸਐਫ ਤੇ ਤਾਂ ਹਾਈ ਕੋਰਟ, ਮੈਂ ਤੁਹਾਨੂੰ ਦੱਸ ਦੇਣਾ ਵੀ ਕਿਹੜੇ ਕਿੰਨੇ ਬੈਂਚ ਇਹਦੇ ਤੇ ਰੋਜ਼ ਕਮੈਂਟ ਕਰਦੇ ਨੇ, ਉਹ ਕਹਿੰਦੇ ਐਸਐਸਐਫ ਦਾ ਕੋਈ ਪਰਪਸ ਹੀ ਹੈ ਨਹੀਂ। ਹਾਈ ਕੋਰਟ ਜੱਜਸ ਕਮੈਂਟ ਕਰ ਰਹੇ ਨੇ।
ਪਰ ਉਹ ਤਾਂ ਕਹਿੰਦੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਸ਼ਲਾਘਾ ਕੀਤੀ ਹੈ ਸਾਡੇ ਪ੍ਰੋਜੈਕਟ ਦੀ।
ਐਸਐਸਐਫ ਨੂੰ ਹਾਈ ਕੋਰਟ ਦੇ ਜੱਜਸ ਹਰ ਰੋਜ਼ ਕਮੈਂਟ ਹੋ ਰਿਹਾ ਕਿ ਐਸਐਸਐਫ ਦਾ ਕੋਈ ਸਟੇਟ ਦੇ ਵਿੱਚ ਸਾਨੂੰ ਕੋਈ ਬੈਨੀਫਿਟ ਨਹੀਂ ਦਿਖ ਰਿਹਾ। ਇਸੇ ਤਰੀਕੇ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਕੀ ਹੈ ਜੀ? ਯੁੱਧ ਨਸ਼ਿਆਂ ਵਿਰੁੱਧ ਦੱਸੋ ਜੀ ਕਿਹੜੇ ਵੱਡੇ ਬੰਦੇ ਤੇ ਕਾਰਵਾਈ ਕੀਤੀ ਇਹਨਾਂ ਨੇ? ਇਹ ਤਾਂ ਜਾਂਦੇ ਨੇ ਉਹ ਜਿਹੜੇ ਗਲੀਆਂ 'ਚ ਘਰ ਨੇ ਇੱਕ ਦੋ ਢਾਹ ਕੇ। ਔਰ ਤੁਸੀਂ ਕਮਾਲ ਦੀ ਗੱਲ ਦੇਖੋ, ਜਿਹੜੇ ਘਰ ਢਾਹ ਰਹੇ ਨੇ, ਮੀਡੀਆ 'ਚ ਕੀ ਪ੍ਰਚਾਰਦੇ ਨੇ? ਅੱਕੇ ਜੀ ਨਸ਼ਿਆਂ ਵਾਲੇ ਦਾ ਘਰ ਢਾਇਆ।
ਹੂੰ
ਕਾਰਪੋਰੇਸ਼ਨ 'ਚ ਕੀ ਹੈ? ਉਹ ਘਰ ਢਾਏ ਨੇ ਜਿਨ੍ਹਾਂ ਦੇ ਨਕਸ਼ੇ ਨਹੀਂ ਪਾਸ ਹੈਗੇ। ਸੋ ਇਹ ਝੂਠਾਂ ਦੀ ਸਰਕਾਰ ਹੈ, ਝੂਠਾਂ ਦੀ ਪੰਡ ਹੈ। ਇਸੇ ਗੱਲ ਕਰਕੇ ਲੋਕ ਇਹਨਾਂ ਨੂੰ ਨਫ਼ਰਤ ਕਰਦੇ ਨੇ, ਕਿਉਂਕਿ ਇਹ ਪ੍ਰਚਾਰ ਦੇ ਕੁਝ ਹੋਰ ਨੇ, ਅੰਦਰ ਕੁਝ ਹੋਰ।
ਜੀ ਬਹੁਤ ਸ਼ੁਕਰੀਆ ਕਲੇਰ ਸਾਹਿਬ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ।
ਧੰਨਵਾਦ।